ਹਨੇਰੀ ਆਈ ਪਈ ਹੈ ਜੀ ਨਾਭਾ 'ਚ, ਬੱਲੇ ਬੱਲੇ ਹੋਈ ਪਈ ਹੈ। ਲੰਮੇ ਸਮੇਂ ਤੋਂ ਨਾ ਤਾਂ ਅਸੀਂ ਕਦੇ ਨਾਭੇ ਸੜਕ ਬਣਦੀ ਦੇਖੀ ਸੀ, ਨਾ ਕਦੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਾਂਦਾ ਦੇਖਿਆ ਸੀ।
ਪਰ ਵਿਰੋਧੀ ਘੇਰ ਰਹੇ ਸੀ ਕਿ 3.5 ਸਾਲ ਲੰਘ ਗਏ ਜੀ, ਇੱਕ ਸੜਕ ਦਾ ਕੰਮ ਨਹੀਂ ਹੋਇਆ ਪੂਰੇ ਪੰਜਾਬ 'ਚ, ਹਲਕੇ 'ਚ ਤਾਂ ਕੀ ਹੋਣਾ ਸੀ।
ਇਹ ਵਿਰੋਧੀ ਕੌਣ ਨੇ ਜੀ? ਸਾਧੂ ਸਿੰਘ ਧਰਮਸੋਤ ਹੋਰੀਂ। ਉਹ ਉਹਨਾਂ ਦਾ ਵੈਸੇ ਨਹੀਂ ਬੋਲਣਾ ਬਣਦਾ ਜੀ, ਜਿਨ੍ਹਾਂ ਨੇ ਆਪ ਨਾ ਕੁਝ ਕੀਤਾ ਹੋਵੇ। ਆਮ ਰਵਾਇਤ ਜੀ ਹੈ ਜੀ ਪੁਰਾਣੇ ਪੋਲੀਟੀਕਲ ਲੋਕਾਂ ਦੇ ਵਿੱਚ, ਜਿਵੇਂ ਅਕਾਲੀ ਕਾਂਗਰਸ ਵੀ ਉੱਦਾਂ ਹੀ ਜਾਂਦਾ ਨਾ, ਉੱਦਾਂ ਹੀ ਕੋਈ ਨਾ ਕੋਈ ਚਿੰਗੜੀ ਜਿਹੀ ਲਾ ਕੇ ਤੁਰ ਪੈਂਦੇ ਆ ਜੀ। ਜਿਹੜੀ ਇੱਕ ਬਹੁਤ ਵੱਡੀ ਸੜਕ ਹੈ 56 ਕਿਲੋਮੀਟਰ ਦੀ, ਮੰਡੀ ਗੋਬਿੰਦਗੜ੍ਹ ਤੋਂ ਅਮਲੋਹ, ਅਮਲੋਹ ਤੋਂ ਭਾਦਸੋਂ, ਭਾਦਸੋਂ ਤੋਂ ਨਾਭਾ, ਨਾਭਾ ਤੋਂ ਭਵਾਨੀਗੜ੍ਹ, ਬੁਰਾ ਹਾਲ ਸੀ, ਐਕਸੀਡੈਂਟ ਹੁੰਦੇ ਸੀ, ਰੋਜ਼ ਦਰੀ ਵਿਛਾ ਕੇ ਬਹਿ ਜਾਂਦੇ ਸੀ ਵਿਰੋਧੀ, ਦੇਖੋ ਜੀ ਸੜਕ ਨਹੀਂ ਬਣੀ, ਸੜਕ ਨਹੀਂ ਬਣਾਈ ਆਪ ਨਹੀਂ ਉਹਨਾਂ ਨੇ, ਗੁੱਸਾ ਸਾਡੇ ਤੇ ਕੱਢਦੇ ਸੀ। ਸਾਡੇ ਬਹੁਤ ਸਾਰੇ ਪਿੰਡਾਂ 'ਚ ਕੰਮ ਕੰਪਲੀਟ ਹੋ ਰਿਹਾ, ਉਹਦੇ ਉਦਘਾਟਨ ਵੱਖਰੇ ਕਰਾਂਗੇ। ਥਾਪਰ ਮਾਡਲ ਵੱਖਰਾ, ਖੇਡ ਗਰਾਊਂਡ ਵੱਖਰਾ, ਸੜਕਾਂ ਦਾ ਕੰਮ ਵੱਖਰਾ, ਸਕੂਲਾਂ ਦਾ ਕੰਮ ਵੱਖਰਾ, ਹਸਪਤਾਲਾਂ ਦਾ ਕੰਮ ਵੱਖਰਾ ਜੀ। ਕਿਉਂਕਿ ਮੈਂ ਪੜ੍ਹਿਆ ਲਿਖਿਆ ਜੀ, ਮੈਂ BA ਕੀਤੀ, ਮੈਂ MA ਕੀਤੀ, 19 'ਚ ਮੈਂ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ, ਹੁਣ ਮੈਂ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ। ਮੈਨੂੰ ਹਰ ਚੀਜ਼ ਪਤਾ ਜੀ, ਇੰਗਲਿਸ਼ ਵੀ ਆਉਂਦੀ ਹੈ, ਹਿੰਦੀ ਵੀ ਆਉਂਦੀ ਹੈ, ਪੰਜਾਬੀ ਵੀ ਆਉਂਦੀ ਹੈ, ਠੀਕ ਹੈ ਨਾ, ਹਰ ਚੀਜ਼ ਦਾ ਪਤਾ, ਆਫੀਸਰ ਸਾਹਿਬਾਨ ਤੋਂ ਕਿਵੇਂ ਕੰਮ ਲੈਣਾ ਉਹ ਵੀ ਪਤਾ ਜੀ। ਮੇਰਾ ਜਿਹੜਾ PhD ਕਰ ਰਿਹਾ, ਮੇਰਾ ਵਿਸ਼ਾ ਵੀ ਇਹੀ ਹੈ ਜੀ ਕਿ ਇੱਕ ਸਟੇਟ ਬਿਨਾਂ ਕਰਜ਼ਾ ਲਿਆਂ ਐਸਟੈਬਲਿਸ਼ ਹੋ ਸਕਦੀ ਹੈ ਜੀ, ਅਗਰ ਨੀਤੀਆਂ ਚੰਗੀਆਂ ਹੋਣ, ਅਗਰ ਕੰਮ ਕਰਨ ਦੀ ਵਿਉਂਤਬੰਦੀ ਸਹੀ ਹੋਵੇ। ਆਪਣੇ ਤੇ ਕੰਮ ਵੀ ਕੋਈ ਨਹੀਂ ਹੋਇਆ, ਕਰਜ਼ਾ ਵੀ ਸਿਰ ਚੜ੍ਹਾਤਾ 4.5 ਲੱਖ ਕਰੋੜ, ਤੇ ਕੰਮ ਵੀ ਕੋਈ ਨਹੀਂ ਹੋਇਆ, ਲੈਪਟਾਪ ਵੰਡ ਤੇ, ਸਾਈਕਲ ਵੰਡ ਤੇ।
ਪਰ ਤੁਹਾਡੀ ਸਰਕਾਰ ਵੀ ਬਹੁਤ ਕਰਜ਼ਾ ਲੈ ਰਹੀ ਹੈ, ਕਹਿੰਦੇ ਰਿਕਾਰਡ ਬਣਾਤਾ। ਕਾਂਗਰਸੀ ਅਕਾਲੀ ਕਹਿੰਦੇ ਵੀ ਸਾਡੇ ਮਤਲਬ ਸਮੇਂ ਅਨੁਸਾਰ ਇੰਨਾ ਕਰਜ਼ਾ ਨਹੀਂ ਲਿਆ ਜਿੰਨਾ ਹੁਣ ਲੈ ਲਿਆ 3.5 ਸਾਲ 'ਚ।
ਇਹ ਸਵਾਲੀਆ ਨਿਸ਼ਾਨ ਉਹਨਾਂ ਤੇ ਆ ਜਿਹੜੇ ਕਹਿੰਦੇ ਵੀ ਕਰਜ਼ਾ ਲੈ ਲਿਆ। ਹੁਣ ਸਵਾਲੀਆ ਨਿਸ਼ਾਨ ਉਹਨਾਂ ਤੇ ਕਿ ਉਹਨਾਂ ਨੇ ਕਰਜ਼ਾ ਵੀ ਲੈ ਲਿਆ, ਗਲੀਆਂ ਵੀ ਨਹੀਂ ਬਣਾਈਆਂ, ਨਾ ਸਕੂਲ ਬਣਾਏ, ਨਾ ਹਸਪਤਾਲ ਬਣਾਏ, ਠੀਕ ਹੈ ਜੀ, ਦੋ ਚਾਰ ਘੜੁੱਕੇ ਚਲਾਤੇ ਹੈਂ, ਗਰੀਬਾਂ ਦੇ ਬੱਚਿਆਂ ਦਾ ਸਕਾਲਰਸ਼ਿਪ ਵਜ਼ੀਫਾ ਖਾ ਲਿਆ, ਤੇ ਹੁਣ ਸਵਾਲ ਸਾਨੂੰ ਕਰਦੇ ਨੇ ਜੀ। ਉਹ ਮੈਂ ਕਿਹਾ ਵੜਿੰਗ ਸਾਹਿਬ, ਮੈਨੂੰ ਇਹ ਦੱਸੋ, ਜਿਹੜਾ ਤੁਸੀਂ ਨਾਭੇ 4 ਕਰੋੜ ਦਾ ਉਦਘਾਟਨ ਕਰਕੇ ਆਏ ਸੀ, ਵੀ ਪੈਸਾ ਕਿੱਥੇ ਪਿਆ, ਅਸੀਂ ਕਢਾ ਕੇ ਜਰਾ ਹੁਣ ਬੱਸ ਸਟੈਂਡ ਬਣਾ ਲਈਏ। ਮੈਨੂੰ ਕਹਿੰਦੇ ਮਾਨ ਸਾਹਿਬ ਕਿਹੜਾ ਪੈਸਾ, ਉਹ ਤਾਂ ਵੋਟਾਂ ਲੈਣ ਲਈ ਅਸੀਂ ਨੀਂਹ ਪੱਥਰ ਰੱਖਿਆ ਸੀ, ਪੈਸਾ ਪੂਸਾ ਸਾਡੇ ਕੋਲ ਕੋਈ ਨਹੀਂ, ਤੁਸੀਂ ਆਪ ਹੀ ਕਰਨਾ, ਤੁਸੀਂ ਦੇਖੋ ਕਿਵੇਂ ਆ। ਇਹ ਐਂ ਹੀ ਕਰਦੇ ਸੀ। ਆਮ ਆਦਮੀ ਪਾਰਟੀ ਕੱਲ੍ਹ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਤਰਨਤਾਰਨ ਚੋਣ ਜਿੱਤ ਰਹੀ ਹੈ ਜੀ।
ਅਕਾਲੀ ਕਾਂਗਰਸੀ ਕਹਿੰਦੇ ਨੇ ਕਿ ਧੱਕਾ ਬਹੁਤ ਕਰਿਆ ਆਮ ਆਦਮੀ ਪਾਰਟੀ ਨੇ ਤਰਨ ਤਾਰਨ 'ਚ, ਉੱਥੇ ਬੂਥ ਕਿਤੇ ਨਾ ਕਿਤੇ ਬੂਥਾਂ ਤੇ ਕਬਜ਼ੇ ਵੀ ਕੀਤੇ ਗਏ ਨੇ, ਇੱਥੋਂ ਤੱਕ ਕਹਿ ਰਹੇ ਨੇ।
ਵੀ ਇਹ ਸੋਚਦੇ ਸੀ ਵੀ ਕੋਈ ਬੰਦਾ ਬੰਦਾ ਆਇਆ ਨਹੀਂ, ਕੋਈ ਲੜ ਲੜ ਲੁੜ ਕੇ, ਕੋਈ ਖੇਤ ਵੱਟ ਪਿੱਛੇ, ਕੋਈ ਮਿਣਤੀ ਪਿੱਛੇ, ਵੀ ਐਤਕੀ ਖਾਲੀ ਜਿਹੀ ਆ ਕੰਮ, ਉਹ ਕਰੋ ਕੁਛ। ਇਹਨਾਂ ਦਾ ਇਹ ਟ੍ਰੈਂਡ ਹੁੰਦਾ ਸੀਗਾ ਜੀ ਵੀ ਲੜਾਓ ਲੋਕਾਂ ਨੂੰ ਆਪਸ ਦੇ ਵਿੱਚ, ਜੇ ਸਾਡੇ ਕੋਲ ਆਉਣਗੇ ਤਾਂ ਪੁਲਿਸ ਚ ਆਉਣਗੇ, ਤਾਂ ਫੋਨ ਫੋਨ ਕਰਕੇ ਤਾਂ ਕੁਛ ਬਣੂਗਾ। ਇਹਨਾਂ ਦੀ ਇਹ ਅਵਸਥਾ ਸੀਗੀ ਜੀ।
ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਪਾ ਕੇ ਤੁਹਾਡੇ ਸਿਰ ਤੇ ਤਾਜ ਸਜਾਏ, ਅੱਜ ਤੁਹਾਨੂੰ ਕਾਲੇ ਜੇ ਲੱਗਣ ਲੱਗ ਗਏ, ਹੈਂ, ਗਰੀਬ ਜੇ ਲੱਗਣ ਲੱਗ ਗਏ। ਇਹਨਾਂ ਦੀ ਤਾਂ ਇਹ ਮੈਂਟੈਲਿਟੀ ਹੈ, ਕਾਂਗਰਸ ਤਾਂ ਹੋ ਗਈ ਖਤਮ। ਇਹ ਤਾਂ ਹਰੇਕ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਜੀ। ਚੰਨੀ ਕਹਿੰਦਾ ਮੈਂ ਬਣ ਜਾ, ਵੜਿੰਗ ਕਹਿੰਦਾ ਮੈਂ ਬਣ ਜਾ, ਬਾਜਵਾ ਕਹਿੰਦਾ ਮੈਂ ਬਣ ਜਾ, ਸਿੱਧੂ ਕਹਿੰਦਾ ਪਿੱਛੇ ਹਟੋ, ਨੰਬਰ ਤਾਂ ਮੇਰਾ। ਇਹ ਤਾਂ ਉਹ ਲੜਾਈ ਲੜ ਰਹੇ ਆ। ਅਕਾਲੀ ਦਲ ਦਾ ਤਾਂ ਕਹਿਣਾ ਹੀ ਕਿਆ ਜੀ, ਹੈ ਜੀ, ਉਹਨਾਂ ਦਾ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਕੌਣ ਕਿੱਥੇ ਆ ਜੀ। ਆਹ ਸਰਪੰਚ ਸਾਹਿਬ ਖੜ੍ਹੇ ਨੇ ਕੁਲਦੀਪ ਸਿੰਘ, ਆਹ ਬਜ਼ੁਰਗ ਖੜ੍ਹੇ ਨੇ ਪਿੰਡ ਦੇ, ਪੁੱਛ ਕੇ ਦੇਖੋ ਕਦੇ ਕੋਈ ਐਮਐਲਏ ਮੰਤਰੀ ਆਇਆ ਜੀ 70 ਲੱਖ ਦੇ ਉਦਘਾਟਨ ਕਰਨ ਇੱਕ ਦਿਨ ਚ ਕਰਨ ਇੱਥੇ? ਇਹ ਤਾਂ 70 ਰੁਪਈਏ ਨਹੀਂ ਦਿੱਤੇ ਜੀ। ਤਾਂ ਇੱਕ ਤਾਂ ਨਜਾਇਜ਼ ਕਬਜ਼ੇ ਵਾਲਿਆਂ ਨੂੰ ਮੈਂ ਦੱਸਣਾ ਤੁਹਾਨੂੰ ਤੁਹਾਡੇ ਚੈਨਲ ਜ਼ਰੀਏ, ਇੱਕ ਇੱਕ ਇੰਚ ਛੁਡਾਵਾਂਗੇ ਜੀ। ਅਗਰ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਫੜ ਕੇ ਜੇਲ੍ਹ 'ਚ ਬੰਦ ਕਰਾਂਗੇ, ਠੀਕ ਹੈ ਨਾ। ਨਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਇਹ ਵਾਰਨਿੰਗ ਹੈ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਹਲਕਾ ਨਾਭਾ 'ਚ ਮੌਜੂਦ ਹਾਂ। ਹਲਕਾ ਨਾਭਾ 'ਚ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਲਗਾਤਾਰ ਜਿਹੜੇ ਗਰਾਊਂਡ ਨੇ ਉਹਨਾਂ ਦੇ ਨੀਂਹ ਪੱਥਰ ਰੱਖ ਰਹੇ ਨੇ ਤੇ ਜਿਹੜੇ ਸੜਕਾਂ ਦੇ ਕੰਮ ਚੱਲ ਰਹੇ ਨੇ ਉਹਨਾਂ ਦੇ ਵੀ ਉਦਘਾਟਨ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਮੌਜੂਦ ਨੇ। ਮਾਨ ਸਾਹਿਬ, ਵਿਕਾਸ ਕਾਰਜ ਕਿਸ ਤਰੀਕੇ ਦੇ ਚੱਲ ਰਹੇ ਨੇ ਤੇ ਖੇਡ ਮੈਦਾਨਾਂ ਦੇ ਵੀ ਤੁਸੀਂ ਉਦਘਾਟਨ ਕਰ ਰਹੇ ਹੋ, ਨੀਂਹ ਪੱਥਰ ਰੱਖ ਰਹੇ ਹੋ, ਤੇ ਕਿੰਨੇ ਕੁ ਪ੍ਰੋਜੈਕਟ ਸ਼ੁਰੂ ਕਰੇ ਨੇ ਹਲਕਾ ਨਾਭਾ 'ਚ?
ਸਭ ਤੋਂ ਪਹਿਲਾਂ ਤਾਂ ਪੰਜਾਬੀ ਲੋਕ ਦੇਖ ਰਹੇ ਸਾਰੇ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਨੇਰੀ ਆਈ ਪਈ ਹੈ ਜੀ ਨਾਭਾ 'ਚ, ਬੱਲੇ ਬੱਲੇ ਹੋਈ ਪਈ ਹੈ। ਔਰ ਲੋਕ ਇਹ ਗੱਲ ਕਹਿੰਦੇ ਆ ਵੀ ਲੰਮੇ ਸਮੇਂ ਤੋਂ ਨਾ ਤਾਂ ਅਸੀਂ ਕਦੇ ਨਾਭੇ ਸੜਕ ਬਣਦੀ ਦੇਖੀ ਸੀ, ਨਾ ਕਦੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਾਂਦਾ ਦੇਖਿਆ ਸੀ। ਬਾਕੀ ਤਾਂ ਛੱਡੋ, ਲਾਇਬ੍ਰੇਰੀ ਤਾਂ ਕਿੰਨੇ ਪਿੰਡਾਂ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਅੱਜ ਰਾਮਗੜ੍ਹ ਬੌੜਾਂ 'ਚ ਕੀਤਾ ਜੀ, ਠੀਕ ਹੈ ਜੀ। ਤੇ ਖੇਡ ਗਰਾਊਂਡ ਅਸੀਂ 27 ਬਣਾ ਰਹੇ ਹਾਂ, ਜਿਹਦੀ ਲਾਗਤ 25 ਲੱਖ ਤੋਂ ਲੈ ਕੇ ਕੋਈ 30 ਦਾ, ਕੋਈ 35 ਦਾ, ਕੋਈ 40 ਦਾ, ਕੋਈ 50 ਲੱਖ ਦਾ, ਰਿਕੁਆਇਰਮੈਂਟ ਦੇ ਮੁਤਾਬਕ ਉਹਦੇ ਅਸੀਂ ਉਦਘਾਟਨ ਕਰ ਰਹੇ ਹਾਂ। 42 ਦੇ ਆਸ-ਪਾਸ ਸੜਕਾਂ ਜਿਹੜੀਆਂ ਨੇ ਨਾਭਾ ਦੇ ਵਿੱਚ, ਉਹਦਾ ਟੈਂਡਰਿੰਗ ਹੋ ਗਿਆ, ਕੰਮ ਚੱਲ ਰਿਹਾ ਤੇ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਹਾਂ।
ਬਿਲਕੁਲ, ਪਰ ਵਿਰੋਧੀ ਘੇਰ ਰਹੇ ਸੀ ਕਿ 3.5 ਸਾਲ ਲੰਘ ਗਏ ਜੀ, ਇੱਕ ਸੜਕ ਦਾ ਕੰਮ ਨਹੀਂ ਹੋਇਆ ਪੂਰੇ ਪੰਜਾਬ 'ਚ, ਹਲਕੇ 'ਚ ਤਾਂ ਕੀ ਹੋਣਾ ਸੀ ਵੀ ਇੰਨਾ ਕੰਮ ਮਤਲਬ ਸਲੋ ਚੱਲ ਰਿਹਾ, ਵੀ ਸਰਕਾਰ ਕਹਿੰਦੀ ਬਹੁਤ ਕੁਛ ਸੀ ਪਰ ਹੋ ਨਹੀਂ ਰਿਹਾ ਕੰਮ ਇੱਥੋਂ ਤੱਕ।
ਇਹ ਵਿਰੋਧੀ ਕੌਣ ਨੇ ਜੀ?
ਕਾਂਗਰਸੀ।
ਹਾਂ, ਕਾਂਗਰਸੀ ਸਾਧੂ ਸਿੰਘ ਧਰਮਸੋਤ ਹੋਰੀਂ। ਜਦੋਂ ਉਹਨਾਂ ਦੀ ਸਰਕਾਰ ਸੀ ਨਾ, ਮੈਂ ਇੱਕ ਪ੍ਰੋਪਰ ਤਰੀਕੇ ਨਾਲ ਕਿ ਬਹਿ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਪਿਛਲੇ 10 ਸਾਲਾਂ ਦੇ ਵਿੱਚ ਨਾਭਾ ਦੇ ਵਿੱਚ ਇੱਕ ਵੀ ਸੜਕ ਨਹੀਂ ਬਣੀ। ਜ਼ਿੰਮੇਵਾਰੀ ਕਿਹਦੀ ਬਣਦੀ ਸੀ ਜੀ? 10 ਸਾਲ ਉਹ ਰਹੇ ਨੇ ਐਮਐਲਏ ਇੱਥੋਂ, ਮਿਨਿਸਟਰ ਵੀ ਰਹੇ ਨੇ 5 ਸਾਲ। ਉਹਨਾਂ ਦਾ ਵੈਸੇ ਨਹੀਂ ਬੋਲਣਾ ਬਣਦਾ ਜੀ, ਜਿਨ੍ਹਾਂ ਨੇ ਆਪ ਨਾ ਕੁਛ ਕੀਤਾ ਹੋਵੇ। ਅਸੀਂ ਤਾਂ ਇੰਨਾ ਕੁਛ ਕਰ ਰਹੇ ਹਾਂ, ਤੁਹਾਨੂੰ ਗਿਣਾ ਰਹੇ ਹਾਂ, ਉਦਘਾਟਨ ਕਰ ਰਹੇ ਹਾਂ ਰੋਜ਼, ਤੁਸੀਂ ਦੇਖ ਰਹੇ ਹੋ ਮੀਡੀਆ ਜ਼ਰੀਏ, ਤੁਸੀਂ ਕਵਰ ਕਰਦੇ ਹੋ ਸਾਰਾ। ਇਹ ਇੱਕ ਨਾ ਜਿਵੇਂ ਆਮ ਰਵਾਇਤ ਜਿਹੀ ਹੈ ਜੀ ਪੁਰਾਣੇ ਪੋਲੀਟੀਕਲ ਲੋਕਾਂ ਦੇ ਵਿੱਚ, ਜਿਵੇਂ ਅਕਾਲੀ ਕਾਂਗਰਸ ਵੀ ਉੱਦਾਂ ਹੀ ਜਾਂਦਾ ਨਾ, ਉੱਦਾਂ ਹੀ ਕੋਈ ਨਾ ਕੋਈ ਚਿੰਗੜੀ ਜਿਹੀ ਲਾ ਕੇ ਤੁਰ ਪੈਂਦੇ ਆ ਜੀ, ਕੁਛ ਨਹੀਂ ਹੋ ਰਿਹਾ ਜੀ। ਉਹਨਾਂ ਨੂੰ ਪੁੱਛੇ ਕੁਛ ਕਿਉਂ ਨਹੀਂ ਹੋ ਰਿਹਾ ਜੀ?
600 ਯੂਨਿਟ ਬਿਜਲੀ ਜਿਹੜੀ ਹੈ ਪਿਛਲੇ 3.5 ਸਾਲਾਂ ਤੋਂ ਪੂਰਾ ਪੰਜਾਬ ਜਿਹੜਾ ਮੁਫਤ ਉਹਦਾ ਆਨੰਦ ਲੈ ਰਿਹਾ ਜੀ। 60,000 ਦੇ ਆਸ-ਪਾਸ ਨੌਕਰੀਆਂ ਮਿਲ ਗਈਆਂ ਜੀ। ਕਿਸਾਨਾਂ ਦੇ ਖੇਤਾਂ ਤੱਕ, ਟੇਲਾਂ ਤੱਕ ਪਾਣੀ ਪਹੁੰਚ ਰਿਹਾ ਜੀ। ਠੀਕ ਹੈ ਜੀ। ਤੇ ਨਾਭਾ ਹਲਕੇ ਦੀ ਮੈਂ ਗੱਲ ਕਰਾਂ, ਨਾਭੇ ਦੇ ਵਿੱਚ 27 ਖੇਡ ਗਰਾਊਂਡ ਬਣ ਰਹੇ ਆ ਪਹਿਲੀ ਵਾਰੀ, ਜਿਹੜੇ ਕਿ ਟੌਪ ਕਲਾਸ ਨੇ ਜੀ। ਤੇ ਇਹ ਦੱਸਣ ਮੈਨੂੰ ਜਰਾ ਸਾਧੂ ਧਰਮ ਸਿੰਘ ਜੀ ਵੀ ਇਹਨਾਂ ਨੇ ਕਿੰਨੇ ਕੁ ਬਣਾਏ ਸੀ, ਜਿਹਨੂੰ ਆਪਾਂ ਵਿਰੋਧੀ ਕਹਿ ਦਿੰਦੇ ਹਾਂ ਜੀ। ਤੇ ਇਸ ਤੋਂ ਇਲਾਵਾ ਨਾਭਾ ਹਲਕੇ ਦੇ ਸਕੂਲ ਜਿਹੜੇ ਆ, ਅੰਕੜਾ ਅਸੀਂ ਜਾਰੀ ਕਰਾਂਗੇ, ਹਰੇਕ ਸਕੂਲ ਦੇ ਵਿੱਚ ਬਾਕਮਾਲ ਕੰਮ ਹੋ ਰਿਹਾ, ਕਲਾਸਰੂਮ ਬਣ ਰਹੇ ਆ, LCD ਲੱਗ ਰਹੀਆਂ ਨੇ, ਜਿਹੜੀਆਂ ਲੇਟੈਸਟ ਟੈਕਨੀਕ ਦੀਆਂ ਉਹ ਨੇ ਸਕਰੀਨਾਂ ਨੇ ਜੀ, LED ਉਹ ਲੱਗ ਰਹੀਆਂ ਨੇ। ਚਾਰ ਦੀਵਾਰੀਆਂ ਜਿਹੜੀਆਂ ਕਦੇ ਬਣੀਆਂ ਹੀ ਨਹੀਂ ਸੀ, ਉਹ ਬਣ ਰਹੀਆਂ ਨੇ। ਟੀਚਰਾਂ ਦੀ ਭਰਤੀ ਹੋ ਰਹੀ ਹੈ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਰਹੀ ਹੈ, 10,000 ਬੱਚਾ ਸਾਡਾ ਹੁਣ ਭਰਤੀ ਹੋ ਰਿਹਾ। ਔਰ ਨਾਭਾ ਹਲਕੇ ਦਾ ਇਹੋ ਜਿਹਾ ਕੋਈ ਪਿੰਡ ਨਹੀਂ ਜਿੱਥੇ ਕੋਈ ਨਾ ਬੱਚਾ ਜਾਂ ਬੱਚੀ ਕੋਈ ਭਰਤੀ ਹੋਈ ਹੋਵੇ। ਤੇ ਇੰਨੇ ਕੰਮ ਹੋ ਗਏ। 10 ਲੱਖ ਰੁਪਈਆ ਆ 2 ਅਕਤੂਬਰ ਤੋਂ ਜਿਹੜਾ ਜੀ ਉਹ ਹੈ ਸਿਹਤ ਬੀਮਾ ਯੋਜਨਾ ਸ਼ੁਰੂ ਕਰਤੀ ਜੀ। ਹਜੇ ਉਹ ਕਹਿੰਦੇ ਕੰਮ ਨਹੀਂ ਹੋ ਰਹੇ। ਹੁਣ ਜਿਨ੍ਹਾਂ ਨੇ ਗੁਟਕਾ ਖਾ ਕੇ ਸਹੁੰ ਖਾਧੀ ਸੀ ਕਿ 4 ਦਿਨਾਂ ਦੇ ਵਿੱਚ ਨਸ਼ਾ ਮੁਕਤ ਕਰ ਦਿਆਂਗੇ ਜੀ, ਹੋ ਗਿਆ ਮੁਕਤ 4 ਹਫ਼ਤਿਆਂ, ਸੌਰੀ। ਆਮ ਆਦਮੀ ਪਾਰਟੀ ਨਸ਼ਾ ਮੁਕਤ ਮੁਹਿੰਮ ਲੈ ਕੇ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਬਣਾ ਚੁੱਕੀ ਹੈ ਜੀ, ਉਹਦੀਆਂ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਸਾਡੇ ਹੁਣ ਬਲਾਕ ਇੰਚਾਰਜਾਂ ਦੀ ਮੀਟਿੰਗ ਪਟਿਆਲੇ ਰੱਖੀ ਹੋਈ ਹੈ ਪ੍ਰਸ਼ਾਸਨ ਦੇ ਨਾਲ। ਅਸੀਂ ਪਿੰਡਾਂ ਦੀਆਂ 4 ਮੀਟਿੰਗਾਂ ਕੀਤੀਆਂ ਨੇ ਅਲੱਗ-ਅਲੱਗ, ਜਿਹੜੇ ਸਾਡੇ ਕੋਆਰਡੀਨੇਟਰ ਨੇ ਉਹਨਾਂ ਨੂੰ ਨਾਲ ਲੈ ਕੇ, ਉਹਦੇ ਵਿੱਚ SDM Nabha, DSP Nabha, BDO Nabha, police ਪ੍ਰਸ਼ਾਸਨ, ਸਾਰਾ ਪ੍ਰਸ਼ਾਸਨ ਇਨਵੋਲਵ ਕਰਕੇ ਅਸੀਂ ਮੀਟਿੰਗਾਂ ਕੀਤੀਆਂ ਨੇ। ਇਹ ਦੱਸਣ ਜਰਾ ਇਹਨਾਂ ਨੇ ਕਿੰਨੀਆਂ ਕੀਤੀਆਂ ਉਦੋਂ ਮੀਟਿੰਗ।
ਤੇ ਸੜਕਾਂ ਦਾ ਕਿੰਨਾ ਕੁ ਕੰਮ ਹੋ ਰਿਹਾ? ਜਿਹੜਾ ਹਲਕਾ ਨਾਭਾ ਦੀ ਗੱਲ ਕਰੀਏ, ਕਿੰਨੀਆਂ ਕੁ ਸੜਕਾਂ ਮਨਜ਼ੂਰ ਹੋ ਗਈਆਂ? ਕਿਉਂਕਿ ਬਹੁਤ ਸੜਕਾਂ ਟੁੱਟੀਆਂ ਪਈਆਂ ਨੇ, ਬਹੁਤ ਮਾੜੇ ਹਾਲਾਤ ਹੋਏ ਪਏ ਸੀ।
ਦੇਖੋ, ਮੈਂ ਇਹ ਕੰਮ ਨੂੰ ਨਾ ਇੱਥੇ ਤੱਕ ਲਿਆਉਣ ਲਈ ਸਮਾਂ ਲੱਗਿਆ ਜੀ, 2-2.5 ਸਾਲ ਲੱਗ ਗਏ। ਮੈਂ ਜਦੋਂ MLA ਬਣਿਆ ਨਾਲ ਦੀ ਨਾਲ ਸ਼ੁਰੂ ਕਰਤਾ ਸੀ। ਹੁਣ ਉਹ ਮਨਜ਼ੂਰ ਹੋ ਹੋ ਕੇ ਆ ਰਹੀਆਂ, 42 ਸੜਕਾਂ ਤਾਂ ਮਨਜ਼ੂਰ ਹੋ ਗਈਆਂ, ਟੈਂਡਰਿੰਗ ਵੀ ਹੋ ਗਈ, ਉਹਦੇ ਉਦਘਾਟਨ ਅਸੀਂ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੀ ਹੈ। ਜਿਹੜੀ ਇੱਕ ਬਹੁਤ ਵੱਡੀ ਸੜਕ ਹੈ 56 ਕਿਲੋਮੀਟਰ ਦੀ, ਮੰਡੀ ਗੋਬਿੰਦਗੜ੍ਹ ਤੋਂ ਅਮਲੋਹ, ਅਮਲੋਹ ਤੋਂ ਭਾਦਸੋਂ, ਭਾਦਸੋਂ ਤੋਂ ਨਾਭਾ, ਨਾਭਾ ਤੋਂ ਭਵਾਨੀਗੜ੍ਹ, ਬੁਰਾ ਹਾਲ ਸੀ, ਐਕਸੀਡੈਂਟ ਹੁੰਦੇ ਸੀ, ਰੋਜ਼ ਦਰੀ ਵਿਛਾ ਕੇ ਬਹਿ ਜਾਂਦੇ ਸੀ ਵਿਰੋਧੀ, ਦੇਖੋ ਜੀ ਸੜਕ ਨਹੀਂ ਬਣੀ, ਸੜਕ ਨਹੀਂ ਬਣਾਈ ਆਪ ਨਹੀਂ ਉਹਨਾਂ ਨੇ, ਗੁੱਸਾ ਸਾਡੇ ਤੇ ਕੱਢਦੇ ਸੀ। ਪਰ ਜਦੋਂ 2024 ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਆਈ, ਅਸੀਂ ਪੂਰੀ ਮੁਸਤੈਦੀ ਨਾਲ MLA Amloh, MLA Patiala ਦਿਹਾਤੀ ਡਾਕਟਰ ਬਲਬੀਰ ਜੀ ਸਿਹਤ ਮੰਤਰੀ ਨੇ ਸਾਡੇ, ਮੈਂ ਤੇ ਨਿੰਦਰ ਕੌਰ ਭਰਾਜ MLA Sangrur, ਅਸੀਂ ਚਾਰਾਂ ਨੇ ਬਾਰ-ਬਾਰ ਮੀਟਿੰਗਾਂ ਕਰਕੇ ਉੱਪਰ ਮੰਤਰੀ ਸਾਹਿਬ ਨਾਲ, CM ਸਾਹਿਬ ਨਾਲ ਅਸੀਂ ਇਹ ਸੜਕ ਮਨਜ਼ੂਰ ਕਰਾਈ। 31 ਫੁੱਟੀ ਇਹ ਸੜਕ ਬਣੀ ਔਰ ਇਹ ਸੜਕ ਜਿਹੜੀ ਹੈ ਜੀ ਲਗਭਗ 44-47 ਕਰੋੜ ਰੁਪਏ ਦੀ ਸੜਕ ਬਣੀ। 3 ਕਰੋੜ ਦਾ ਇਹਦੇ ਵਿੱਚ ਸਰਪਲਸ ਬਜਟ ਰੱਖਿਆ ਗਿਆ ਤਾਂ ਕਿ ਕੋਈ ਰਿਪੇਅਰ ਕਰਨੀ ਪੈਂਦੀ ਹੈ। ਔਰ ਪਹਿਲੀ ਵਾਰੀ ਹੋਇਆ ਲੋਕਾਂ ਨੇ ਸੜਕ ਦੇ ਉੱਪਰ ਜਿਹੜੀ ਹੈ ਜੀ ਚਿੱਟੀ ਪੱਟੀ, ਪੀਲੀ ਪੱਟੀ ਦੇਖੀ। ਪਹਿਲੀ ਵਾਰੀ ਇਹ ਲੋਕਾਂ ਨੇ ਸੜਕ ਦੇ ਉੱਪਰ ਲਾਈਟਾਂ ਲੱਗੀਆਂ ਦੇਖੀਆਂ। ਕਹਿੰਦੇ ਪਹਿਲਾਂ ਤਾਂ ਕਦੇ ਲੱਗੀਆਂ ਨਹੀਂ। ਮੈਂ ਕਿਹਾ ਜੀ ਮੈਨੂੰ ਨੌਲੇਜ ਹੈ, ਇਸ ਕਰਕੇ ਮੈਂ ਕਹਿ ਕੇ ਕਿਹਾ ਵੀ ਭਾਈ ਆਹ ਕੰਮ ਸਾਰੇ ਕਰੋ। ਔਰ ਜਿਵੇਂ ਹੁਣ ਬਰਸਾਤਾਂ 'ਚ ਕਿਤੇ ਕਿਤੇ ਖੱਡੇ ਪਏ, ਨਾਲ ਦੀ ਨਾਲ ਹੀ ਪੈਚ ਵਰਕ ਅਸੀਂ ਕਰਾਤਾ।
ਬਿਲਕੁਲ, ਅਸੀਂ ਲਾਈਵ ਵੀ ਤੁਹਾਡਾ ਦੇਖਦੇ ਹੁੰਦੇ ਸੀ ਜਦੋਂ ਤੁਸੀਂ ਮੌਕੇ ਤੇ ਚੈੱਕਅਪ ਕਰਦੇ ਤੇ ਕਿ ਬਜਰੀ ਦੇਖੋ ਕਿੰਨੀ, ਲੁੱਕ ਕਿੰਨੀ ਪੈਣੀ ਆ, ਕਿੰਨੇ ਇੰਚੀ ਪੈਣੀ ਆ, ਓਨੀ ਓ ਪਊਗੀ। ਕਈ ਵਾਰੀ ਠੇਕੇਦਾਰ ਕੋਈ ਗੜਬੜ ਕਰਦੇ ਨੇ, ਹੁਣ ਠੇਕੇਦਾਰ ਗੜਬੜੀ ਤਾਂ ਨਹੀਂ ਕਰਨਗੇ?
ਹਾਂ, ਬਹੁਤ ਅੱਛੀ ਗੱਲ ਤੁਸੀਂ ਕੀਤੀ ਹੈ। ਠੇਕੇਦਾਰਾਂ ਦੀ ਗੜਬੜੀ ਵਾਸਤੇ ਇੱਕ ਤਾਂ ਐਮਐਲਏ ਖੜੇ ਨੇ ਜੀ। ਮੈਨੂੰ ਤਾਂ ਆਦਤ ਆ, ਮੈਂ ਤਾਂ ਹਰੇਕ ਚੀਜ਼ ਚੈੱਕ ਕਰਦਾ ਜੀ, ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ। ਇੱਕ ਸੀਐਮ ਸਾਹਿਬ ਨੇ ਸਪੈਸ਼ਲ ਟੀਮ ਬਣਾਤੀ ਹੈ ਕਿ ਜਿਹੜੀਆਂ ਵੀ ਸੜਕਾਂ ਨੇ ਕਦੇ ਵੀ ਐਨੀ ਟਾਈਮ, ਇਹ ਨਹੀਂ ਵੀ ਬਣਦੀ ਤੇ 2 ਮਹੀਨੇ ਬਾਅਦ, 6 ਮਹੀਨੇ ਬਾਅਦ ਵੀ ਚੈੱਕ ਕੀਤੀ ਜਾ ਸਕਦੀ ਹੈ। ਅਗਰ ਗਲਤ ਪਾਈ ਗਈ ਤਾਂ ਕਾਰਵਾਈ ਹੋਊਗੀ। ਫਿਰ ਜਿਹੜੇ ਹੁਣ ਖੇਡ ਗਰਾਊਂਡ ਬਣ ਰਹੇ ਆ, ਜਿਵੇਂ ਰਾਮਗੜ੍ਹ ਦੇ ਵਿੱਚ ਬਣ ਰਿਹਾ, ਕਕਰਾਲੇ ਮੈਂ ਉਦਘਾਟਨ ਕਰਕੇ ਆਇਆ, ਪਹਾੜਪੁਰ ਪਿੰਡ ਕਰਕੇ ਆਇਆ, 15 ਤਰੀਕ ਨੂੰ 4 ਖੇਡ ਗਰਾਊਂਡਾਂ ਦਾ ਹੋਰ ਉਦਘਾਟਨ ਨਵੇਂ ਪਿੰਡਾਂ 'ਚ। ਉਹਦਾ ਅਸੀਂ ਇੱਕ ਇੰਚਾਰਜ ਲਾਤਾ। ਉਹ ਇੰਚਾਰਜ ਜਦੋਂ ਤੱਕ ਓਕੇ ਨਹੀਂ ਕਰੂਗਾ ਉਹ ਫਾਈਲ ਤੇ, ਠੇਕੇਦਾਰ ਦੀ ਪੇਮੈਂਟ ਨਹੀਂ ਹੋਣੀ। ਪਹਿਲਾਂ ਓਕੇ ਕਰੂਗਾ ਵੀ ਹਾਂ ਇਹ ਤਸੱਲੀ ਵਾਲਾ ਕੰਮ ਹੋ ਗਿਆ। ਇਹ ਸਾਰਾ ਸਿਸਟਮ ਜਿਹੜਾ ਜੀ ਅਸੀਂ ਇੰਨਾ ਬਰੀਕੀ ਨਾਲ ਕਰ ਰਹੇ ਹਾਂ ਕਿਉਂਕਿ ਲੋਕਾਂ ਦਾ ਪੈਸਾ ਪਿਛਲੇ 70-75 ਸਾਲਾਂ ਤੋਂ ਲੋਕਾਂ ਦਾ ਪੈਸਾ ਲੱਗ ਰਿਹਾ ਪਿੰਡਾਂ 'ਚ, ਨਾ ਕੋਈ ਸੜਕ ਦਿਖਦੀ ਹੈ, ਨਾ ਕੋਈ ਗਲੀ ਦਿਖਦੀ ਹੈ, ਨਾ ਕੋਈ ਸੀਵਰੇਜ ਦਾ ਪ੍ਰਬੰਧ ਹੈ। ਅਸੀਂ ਹੁਣ ਥਾਪਰ ਮਾਡਲ ਸ਼ੁਰੂ ਕਰਤਾ ਜੀ, ਸਾਡੇ ਬਹੁਤ ਸਾਰੇ ਪਿੰਡਾਂ 'ਚ ਕੰਮ ਕੰਪਲੀਟ ਹੋ ਰਿਹਾ, ਉਹਦੇ ਉਦਘਾਟਨ ਵੱਖਰੇ ਕਰਾਂਗੇ। ਥਾਪਰ ਮਾਡਲ ਵੱਖਰਾ, ਖੇਡ ਗਰਾਊਂਡ ਵੱਖਰਾ, ਸੜਕਾਂ ਦਾ ਕੰਮ ਵੱਖਰਾ, ਸਕੂਲਾਂ ਦਾ ਕੰਮ ਵੱਖਰਾ, ਹਸਪਤਾਲਾਂ ਦਾ ਕੰਮ ਵੱਖਰਾ ਜੀ। ਤੇ ਸ਼ਹਿਰਾਂ ਦੀ ਗੱਲ ਕਰ ਲਈਏ, ਨਾਭਾ ਸ਼ਹਿਰ ਦੇ ਵਿੱਚ ਅਸੀਂ ਕੂੜੇ ਦੇ ਡੰਪ ਚੱਕਦੇ ਜਿਹੜੇ 70 ਸਾਲਾਂ 'ਚ ਕਿਸੇ ਨੇ ਨਹੀਂ ਚੱਕੇ, ਅਸੀਂ ਚੱਕਤੇ। ਪਟਿਆਲਾ ਗੇਟ ਜਾ ਕੇ ਦੇਖੋ, ਬੱਸ ਸਟੈਂਡ, ਲੋਕ ਤਾਰੀਫ ਕਰਦੇ ਆ ਵੀ ਇਹ ਤੁਸੀਂ ਕਿਵੇਂ ਕਰਤਾ। ਮੈਂ ਕਿਹਾ ਜੀ ਤੇ ਸਰਕਾਰ ਦੀ ਇੱਕ ਪੰਜੀ ਨਹੀਂ ਲੱਗੀ, ਇਹ ਸਾਰਾ CSR ਚੋਂ ਕੀਤਾ। ਲੋਕਾਂ ਤੋਂ ਅਸੀਂ ਕਿਸੇ ਤੋਂ ਲੋਹਾ ਲੈ ਲਿਆ, ਕਿਸੇ ਤੋਂ ਅਸੀਂ ਟੀਨ ਲੈ ਲਏ, ਕਿਸੇ ਤੋਂ ਥੱਲੇ ਬੈਂਚ ਲੈ ਲਏ ਉਹਦੇ ਜਿਹੜੇ ਨੇ ਕੰਕਰੀਟ ਦੇ, ਕਿਸੇ ਤੋਂ ਪਾਣੀ ਵਾਲੀ ਮਸ਼ੀਨ ਲੈ ਲਈ, ਅਸੀਂ ਬਣਾਤਾ ਸਿਸਟਮ ਵਧੀਆ ਜੀ। ਸੋ ਮਨ ਦੇ ਵਿੱਚ ਬੜੀ ਤਾਂਘ ਹੈ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਨਾਭਾ ਹਲਕੇ ਦੇ ਵਿੱਚ ਪਿੱਛੇ ਜੇ ਦੀਵਾਲੀ ਵਾਲੇ ਦਿਨ ਇੱਕ 9 ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀ। ਕੁਝ ਭਰਾਵਾਂ ਨੇ ਸਾਡਿਆਂ ਨੇ ਇੱਥੇ ਧਰਨਾ ਵੀ ਲਾਇਆ ਸੀ ਵੀ ਬਹੁਤ ਐਕਸੀਡੈਂਟ ਹੁੰਦੇ ਆ। ਬਿਲਕੁਲ ਸਹੀ ਗੱਲ ਆ, ਮੈਂ ਸਹਿਮਤ ਉਹਨਾਂ ਨਾਲ। ਪਰ ਇਹਦਾ ਕੋਈ ਮਾਸਟਰ ਪਲਾਨ ਕਿਸੇ ਨੇ ਤਿਆਰ ਕੀਤਾ ਜੀ? ਕਿਸੇ ਨੇ ਨਹੀਂ ਤਿਆਰ ਕੀਤਾ। ਘਟਨਾ ਤਾਂ ਹੁਣ ਹੋਈ ਹੈ ਦੀਵਾਲੀ ਤੇ। ਮੈਂ 6 ਮਹੀਨੇ ਪਹਿਲਾਂ ਰਿਟਨ ਦੇ ਵਿੱਚ ਮੇਰੇ ਕੋਲ ਔਨ ਰਿਕਾਰਡ ਹੈ ਜੀ, ਮੈਂ ਕਦੇ ਨਾ ਝੂਠ ਬੋਲਿਆ, ਕੈਨੇਡਾ 'ਚ ਰਹੇ ਹਾਂ 15 ਸਾਲ, ਨਾ ਝੂਠ ਬੋਲਣਾ ਆਉਂਦਾ ਨਾ ਹੀ ਬੋਲਣਾ ਜੀ। ਮੈਂ 6 ਮਹੀਨੇ ਪਹਿਲਾਂ ਇਹਦੀ ਪ੍ਰਪੋਜ਼ਲ ਬਣਾ ਕੇ ਪੰਜਾਬ ਸਰਕਾਰ, ਮਿਨਿਸਟਰ ਸਾਹਿਬ ਔਰ ਕੇਂਦਰ ਦੇ ਵਿੱਚ ਗਡਕਰੀ ਸਾਹਿਬ ਨੂੰ ਮੈਂ ਬਾਇਆ ਈਮੇਲ ਔਰ ਬਾਏ ਪੋਸਟ ਭੇਜਤੀ ਆ।
ਬਿਲਕੁਲ, ਯਾਨੀ ਕਿ ਬੌੜਾਂ ਗੇਟ ਤੋਂ ਰੋਹਟੀ ਦੇ ਪੁਲਾਂ ਵਾਲੀ ਉਹਦੀ ਗੱਲ ਕਰ ਰਹੇ ਹੋ?
ਹਾਂਜੀ ਹਾਂ ਜੀ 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 ਹਾਂ, ਮੈਂ ਉਹੀ ਦੱਸਣ ਲੱਗਿਆ। ਹੁਣ ਨਿਤਿਨ ਗਡਕਰੀ ਸਾਹਿਬ ਤੋਂ ਮੈਂ ਟਾਈਮ ਮੰਗ ਰਿਹਾ ਕਿ ਸਾਨੂੰ ਟਾਈਮ ਦਿਓ। ਉਹਦੇ ਵਿੱਚ ਕੀ ਹੈ ਜੀ, ਜਿੱਥੇ ਪ੍ਰੀਤ ਕੰਬਾਈਨ ਹੈ ਜੀ, ਉਹ ਤੋਂ ਪਿੱਛੇ ਥੋੜ੍ਹਾ ਚਲੇ ਜਾਓ, ਉੱਥੋਂ ਫਲਾਈਓਵਰ ਸ਼ੁਰੂ ਹੋਊਗਾ, ਬੌੜਾਂ ਗੇਟ ਤੱਕ ਆ ਗਿਆ। ਇੱਕ ਰੋਡ ਮੁੜੂਗੀ ਭਵਾਨੀਗੜ੍ਹ ਨੂੰ ਫਲਾਈਓਵਰ, ਇੱਕ ਜਾਊਗਾ ਸਿੱਧਾ ਜੀ ਟਰੱਕ ਯੂਨੀਅਨ ਤੋਂ ਹੁੰਦਾ ਹੈ ਦੁਲੱਦੀ ਤੱਕ। ਠੀਕ ਹੈ ਜੀ। ਇਹ ਫਲਾਈਓਵਰ ਨਾ ਨਾ ਕਰਦੇ ਵੀ ਮੇਰਾ ਖਿਆਲ ਹੈ 5-6 ਕਿਲੋਮੀਟਰ ਦਾ ਹੋਊਗਾ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਡਿਵਾਈਡਰ ਹੋ ਕੇ ਸੜਕ ਜਿਹੜੀ ਹੈ ਉਹ ਖੁੱਲ੍ਹੀ ਹੋ ਜਾਣੀ ਹੈ। ਇੱਕ ਬਾਈਪਾਸ ਅਸੀਂ ਬਣਾ ਰਹੇ ਹਾਂ ਥੂਹੀ ਕੋਲ ਦੀ, ਇੱਕ ਬਾਈਪਾਸ ਬਣਾ ਰਹੇ ਹਾਂ ਰੋਟੀ ਪੁਲਾਂ ਤੋਂ ਲੈ ਕੇ ਜੋੜੇ ਪੁਲ, ਆਪਣਾ ਜਿਹੜਾ ਜੀ ਬੀੜ ਦੁਸਾਂਝ ਤੇ ਚੌਧਰੀ ਮਾਜਰੇ ਕੋਲ ਦੀ ਹੁੰਦਾ ਹੋਇਆ ਕਕਰਾਲੇ ਪਿੰਡ ਛਿੰਟਾਂ ਵਾਲਾ ਰੋਡ ਤੇ ਨਿਕਲੂਗਾ ਜੀ। ਐਂ ਹੀ ਅਸੀਂ ਭਾਦਸੋਂ ਚ ਕਰ ਰਹੇ ਹਾਂ ਇੱਕ ਬਾਈਪਾਸ। ਇਹ ਟੋਟਲ ਪ੍ਰੋਜੈਕਟ 700 ਕਰੋੜ ਦਾ ਜੀ। ਇਹ ਤਾਂ ਕਦੇ ਮੇਰੇ ਤੋਂ ਪਹਿਲਾਂ ਜਿੰਨੇ ਐਮਐਲਏ ਮਿਨਿਸਟਰ ਬਣੇ ਕਿਸੇ ਨੇ ਸੋਚਿਆ ਤੱਕ ਵੀ ਨਹੀਂ ਜੀ, ਕਿਉਂਕਿ ਨਾਭਾ ਰਿਆਸਤੀ ਸ਼ਹਿਰ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ ਦਾ। ਅਗਲੇ ਮਹੀਨੇ ਅਸੀਂ 18 ਦਸੰਬਰ ਨੂੰ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਹੀ ਮਨਾ ਰਹੇ ਹਾਂ। ਜਦੋਂ ਦਾ ਮੈਂ ਐਮਐਲਏ ਬਣਿਆ ਉਦੋਂ ਦਾ ਸ਼ੁਰੂ ਕੀਤਾ, ਪਹਿਲਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਉਂਕਿ ਮੈਂ ਪੜ੍ਹਿਆ ਲਿਖਿਆ ਜੀ, ਮੈਂ ਬੀਏ ਕੀਤੀ, ਮੈਂ ਐਮਏ ਕੀਤੀ, 19 ਚ ਮੈਂ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ, ਹੁਣ ਮੈਂ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ। ਮੈਨੂੰ ਹਰ ਚੀਜ਼ ਪਤਾ ਜੀ, ਇੰਗਲਿਸ਼ ਵੀ ਆਉਂਦੀ ਹੈ, ਹਿੰਦੀ ਵੀ ਆਉਂਦੀ ਹੈ, ਪੰਜਾਬੀ ਵੀ ਆਉਂਦੀ ਹੈ, ਠੀਕ ਹੈ ਨਾ, ਹਰ ਚੀਜ਼ ਦਾ ਪਤਾ, ਆਫੀਸਰ ਸਾਹਿਬਾਨ ਤੋਂ ਕਿਵੇਂ ਕੰਮ ਲੈਣਾ ਉਹ ਵੀ ਪਤਾ ਜੀ, ਔਰ ਆਪਣੇ ਹਲਕੇ ਦੀ ਨਬਜ ਕਿਵੇਂ, ਹਰ ਇੱਕ ਚੀਜ਼ ਜਿਹੜੀ ਆ, ਆਫਿਸ ਖੋਲ੍ਹੇ ਹੋਏ ਆ, ਬੈਕਅਪ ਤੇ ਰਿਪੋਰਟ ਲੈਂਦੇ ਆ ਕਿ ਕੀ ਕੁਛ ਹੋਣਾ ਚਾਹੀਦਾ, ਕਿਹੜੀਆਂ ਕਿਹੜੀਆਂ ਚੀਜ਼ਾਂ। ਮੇਰਾ ਜਿਹੜਾ PhD ਕਰ ਰਿਹਾ ਮੈਂ, ਮੇਰਾ ਵਿਸ਼ਾ ਵੀ ਇਹੀ ਹੈ ਜੀ ਕਿ ਇੱਕ ਸਟੇਟ ਬਿਨਾਂ ਕਰਜ਼ਾ ਲਿਆਂ ਐਸਟੈਬਲਿਸ਼ ਹੋ ਸਕਦੀ ਹੈ ਜੀ, ਅਗਰ ਨੀਤੀਆਂ ਚੰਗੀਆਂ ਹੋਣ, ਅਗਰ ਕੰਮ ਕਰਨ ਦੀ ਵਿਉਂਤਬੰਦੀ ਸਹੀ ਹੋਵੇ। ਆਪਣੇ ਤੇ ਕੰਮ ਵੀ ਕੋਈ ਨਹੀਂ ਹੋਇਆ, ਕਰਜ਼ਾ ਵੀ ਸਿਰ ਚੜ੍ਹਾਤਾ 4.5 ਲੱਖ ਕਰੋੜ, ਤੇ ਕੰਮ ਵੀ ਕੋਈ ਨਹੀਂ ਹੋਇਆ, ਲੈਪਟਾਪ ਵੰਡ ਤੇ, ਸਾਈਕਲ ਵੰਡ ਤੇ, ਤੇ ਪੰਜਾਬ ਨੂੰ ਕਰਕੇ ਕਰਜ਼ਾ ਹੀ, ਕਰਜ਼ਾ ਵੀ ਸਿਰ ਚੜ੍ਹਾਤਾ ਤੇ ਆਪ ਬਣ ਗਏ ਅਰਬਪਤੀ।
ਨਹੀਂ, ਪਰ ਤੁਹਾਡੀ ਸਰਕਾਰ ਵੀ ਬਹੁਤ ਕਰਜ਼ਾ ਲੈ ਰਹੀ ਹੈ, ਕਹਿੰਦੇ ਰਿਕਾਰਡ ਬਣਾਤਾ। ਕਾਂਗਰਸੀ ਅਕਾਲੀ ਕਹਿੰਦੇ ਵੀ ਸਾਡੇ ਮਤਲਬ ਸਮੇਂ ਅਨੁਸਾਰ ਇੰਨਾ ਕਰਜ਼ਾ ਨਹੀਂ ਲਿਆ ਜਿੰਨਾ ਹੁਣ ਲੈ ਲਿਆ 3.5 ਸਾਲ 'ਚ।
ਉਹ ਸਹੀ ਕਹਿ ਰਹੇ ਨੇ ਜੀ। ਇਹ ਹੋ ਕਿਉਂ ਰਿਹਾ ਇਹ ਤਾਂ ਦੱਸਣ ਨਾ। ਜੇ ਆਪਾਂ ਕਿਸੇ ਤੋਂ ਕਰਜ਼ਾ ਲਿਆ ਜੀ, ਕੀ ਵਾਪਸ ਨਹੀਂ ਕਰਨਾ ਜੀ? ਉਹ ਮੁੱਕਰ ਜੀਏ ਵੀ ਨਹੀਂ ਲਿਆ ਸੀ ਕਰਜ਼ਾ? ਉਹਦਾ ਵਿਆਜ ਤਾਂ ਦੇਣਾ ਹੀ ਪੈਣਾ ਨਾ ਜੀ। ਸਟੇਟ ਨੂੰ ਚਲਾਉਣ ਲਈ ਉਹਦਾ ਵਿਆਜ ਤਾਂ ਦੇਣਾ ਹੀ ਪੈਣਾ। ਜਿਹੜਾ ਐਡਾ ਵੱਡਾ ਸਿਰ ਤੇ ਭਾਰ ਬਿਠਾਤਾ ਇਹਨਾਂ ਨੇ, ਉਹ ਕਿਸੇ ਤਰੀਕੇ ਨਾਲ ਉਤਰੂਗਾ ਨਾ ਜੀ।
ਉਹਦਾ ਹੱਲ ਕੀ ਹੋਊਗਾ ਮਾਨ ਸਾਹਿਬ? ਫਿਰ ਵੱਧਦਾ ਜਾ ਰਿਹਾ ਕੰਮ ਇਹ।
ਨਹੀਂ, ਉਹੀ ਅਸੀਂ ਜਿਹੜਾ ਉਹੀ ਪਲਾਨਿੰਗ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਜਿਹੜੀ PhD ਕਰ ਰਿਹਾ ਉਹਦੇ ਵਿੱਚ ਇਹੀ ਇਹਦੇ ਉੱਪਰ ਹੀ ਖੋਜ ਕਰ ਰਿਹਾ ਮੈਂ, ਇਹਦੇ ਉੱਪਰ ਸਟੱਡੀ ਕਰ ਰਿਹਾ ਕਿ ਜਿੰਨੀਆਂ ਮੁੱਢਲੀਆਂ ਸਹੂਲਤਾਂ ਨੇ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਚਾਹੇ ਉਹ ਸੜਕਾਂ ਨੇ, ਚਾਹੇ ਉਹ ਸਕੂਲ ਨੇ, ਚਾਹੇ ਹਸਪਤਾਲ ਨੇ, ਜਿੰਨੀ ਡਿਵੈਲਪਮੈਂਟ ਆ ਸਾਰੀ ਹੋ ਸਕਦੀ ਆ ਬਿਨਾਂ ਕਰਜ਼ਾ ਲਿਆਂ ਤੋਂ। ਪਰ ਉਹਦੇ ਲਈ ਵਿਉਂਤਬੰਦੀ ਬਣਾਉਣੀ ਪੈਣੀ ਆ। ਸਾਡੇ ਕੋਲ ਇੰਨਾ ਪੈਸਾ ਜੀ, ਪਰ ਜੇ ਆਪਾਂ ਉਹ ਕੰਮ ਵੀ ਨਹੀਂ ਕੀਤੇ, ਇਹ ਸਵਾਲੀਆ ਨਿਸ਼ਾਨ ਉਹਨਾਂ ਤੇ ਆ ਜਿਹੜੇ ਕਹਿੰਦੇ ਵੀ ਕਰਜ਼ਾ ਲੈ ਲਿਆ। ਹੁਣ ਸਵਾਲੀਆ ਨਿਸ਼ਾਨ ਉਹਨਾਂ ਤੇ ਕਿ ਉਹਨਾਂ ਨੇ ਕਰਜ਼ਾ ਵੀ ਲੈ ਲਿਆ, ਗਲੀਆਂ ਵੀ ਨਹੀਂ ਬਣਾਈਆਂ, ਨਾ ਸਕੂਲ ਬਣਾਏ, ਨਾ ਹਸਪਤਾਲ ਬਣਾਏ, ਠੀਕ ਹੈ ਜੀ, ਦੋ ਚਾਰ ਘੜੁੱਕੇ ਚਲਾਤੇ ਹੈਂ, ਗਰੀਬਾਂ ਦੇ ਬੱਚਿਆਂ ਦਾ ਸਕਾਲਰਸ਼ਿਪ ਵਜ਼ੀਫਾ ਖਾ ਲਿਆ, ਤੇ ਹੁਣ ਸਵਾਲ ਸਾਨੂੰ ਕਰਦੇ ਨੇ ਜੀ। ਪ੍ਰੋਬਲਮ ਤਾਂ ਉਹਨਾਂ ਨੇ ਕ੍ਰੀਏਟ ਕੀਤੀ ਹੈ ਨਾ ਜੀ। ਅਸੀਂ ਤਾਂ ਹੁਣ ਤੋਂ ਬਣੇ ਆ ਜੀ, 3 3.5 ਸਾਲ ਤੋਂ। ਪਹਿਲਾਂ ਤਾਂ ਉਹੀ ਰਾਜ ਕਰਦੇ ਰਹੇ ਆ, ਕੰਮ ਤਾਂ ਉਹਨਾਂ ਨੇ ਸ਼ੁਰੂ ਕੀਤਾ। ਜਿਹੜੀ ਚੀਜ਼ ਉਹਨਾਂ ਨੇ ਸ਼ੁਰੂ ਕੀਤੀ ਹੈ ਉਹਦੇ ਜ਼ਿੰਮੇਵਾਰ ਅਸੀਂ ਕਿਵੇਂ ਹੋ ਸਕਦੇ ਹਾਂ ਜੀ? ਅਸੀਂ ਤਾਂ ਉਹਨੂੰ ਹਲਕਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ RDF ਹੈ ਜੀ, ਰੂਰਲ ਡਿਵੈਲਪਮੈਂਟ ਫੰਡ, ਇਹ ਕਾਂਗਰਸ ਦੀ ਨਲਾਇਕੀ ਕਰਕੇ, ਕਿਉਂਕਿ ਇਹਨਾਂ ਨੇ ਯੂਸੀ ਨਹੀਂ ਦਿੱਤੀਆਂ, ਪੁਰਾਣਾ ਡਾਕੂਮੈਂਟ ਨਹੀਂ ਸਬਮਿਟ ਕੀਤਾ, ਇਸ ਕਰਕੇ ਸੈਂਟਰ ਨੇ ਯੂਸੀ ਬੰਦ ਕੀਤਾ ਹੈ ਜੀ। RDF ਉਹ ਦੇ ਨਹੀਂ ਰਹੇ ਪੰਜਾਬ ਨੂੰ। ਪੰਜਾਬ ਦੀਆਂ ਸੜਕਾਂ ਦਾ ਪੈਸਾ ਸਾਰਾ ਪਿਛਲੇ 3 3.5 ਸਾਲ ਤੋਂ ਰੋਕਿਆ ਪਿਆ ਜੀ। ਕਹਿੰਦੇ ਪਿਛਲਾ ਰਿਕਾਰਡ ਲਿਆਓ ਜੀ, ਰਿਕਾਰਡ ਦੇਣਾ ਸੀ ਕਾਂਗਰਸ ਨੇ, ਉਹ ਦਿੱਤਾ ਨਹੀਂ ਜੀ। ਇੱਥੇ ਮੈਨੂੰ ਯਾਦ ਆ ਨਾਭੇ ਰਾਜਾ ਵੜਿੰਗ ਆਇਆ, ਮੰਤਰੀ ਹੁੰਦਾ ਸੀਗਾ ਜੀ ਪੀਆਰ ਇਹਦਾ ਟਰਾਂਸਪੋਰਟ ਦਾ, ਆਇਆ ਜੀ, ਨੀਂਹ ਪੱਥਰ ਰੱਖ ਗਿਆ, 4 ਕਰੋੜ ਦਾ ਨੀਂਹ ਪੱਥਰ ਬੱਸ ਸਟੈਂਡ ਦਾ ਨਾਭੇ ਵਾਲੇ ਦਾ। ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਆ ਗਈ, ਵਿਧਾਨ ਸਭਾ ਦੇ ਵਿੱਚ ਮੈਂ ਪੁੱਛਿਆ, ਰਾਜਾ ਵੜਿੰਗ ਮਿਲ ਗਿਆ ਮੈਨੂੰ, ਉਹ ਮੈਂ ਕਿਹਾ ਵੜਿੰਗ ਸਾਹਿਬ ਮੈਨੂੰ ਇਹ ਦੱਸੋ, ਜਿਹੜਾ ਤੁਸੀਂ ਨਾਭੇ 4 ਕਰੋੜ ਦਾ ਉਦਘਾਟਨ ਕਰਕੇ ਆਏ ਸੀ, ਵੀ ਪੈਸਾ ਕਿੱਥੇ ਪਿਆ, ਅਸੀਂ ਕਢਾ ਕੇ ਜਰਾ ਹੁਣ ਬੱਸ ਸਟੈਂਡ ਬਣਾ ਲਈਏ। ਮੈਨੂੰ ਕਹਿੰਦੇ ਮਾਨ ਸਾਹਿਬ ਕਿਹੜਾ ਪੈਸਾ, ਉਹ ਤਾਂ ਵੋਟਾਂ ਲੈਣ ਲਈ ਅਸੀਂ ਨੀਂਹ ਪੱਥਰ ਰੱਖਿਆ ਸੀ, ਪੈਸਾ ਪੂਸਾ ਸਾਡੇ ਕੋਲ ਕੋਈ ਨਹੀਂ, ਤੁਸੀਂ ਆਪ ਹੀ ਕਰਨਾ, ਤੁਸੀਂ ਦੇਖੋ ਕਿਵੇਂ ਆ। ਇਹ ਐਂ ਹੀ ਕਰਦੇ ਸੀ। ਤੁਸੀਂ ਰਿਕਾਰਡ ਕਢਾ ਕੇ ਦੇਖੋ ਪੁਰਾਣਾ, ਅਕਾਲੀ ਦਲ ਕਾਂਗਰਸ ਦੀ ਟਾਈਮ ਦੇ ਵਿੱਚ ਇਲੈਕਸ਼ਨ ਤੋਂ 6 ਮਹੀਨੇ ਪਹਿਲਾਂ ਇਹ ਜੋਬਾਂ ਖੋਲ੍ਹਦੇ ਸੀ, ਨੌਕਰੀਆਂ ਤੇ ਰੱਖਦੇ ਸੀ, ਭਾਵੇਂ ਠੇਕੇਦਾਰ ਤੇ ਰੱਖਦੇ ਹੋਣ, ਤਾਂ ਕਿ ਲੋਕਾਂ 'ਚ ਮੈਸੇਜ ਆਵੇ ਵੀ ਦੇਖੋ ਕਿੰਨੀਆਂ ਨੌਕਰੀਆਂ ਦੇ ਦਿੱਤੀਆਂ। ਐਂ ਹੀ ਉਦਘਾਟਨ ਕਰਦੇ ਸੀ। ਜਦੋਂ ਦੀ ਆਮ ਆਦਮੀ ਪਾਰਟੀ ਬਣੀ ਆ, 3.5 ਸਾਲ ਹੋ ਗਏ ਆ, ਬੀਬੀਆਂ ਖੜੀਆਂ ਨੇ ਸਾਹਮਣੇ, 600 ਯੂਨਿਟ ਬਿਜਲੀ ਮਾਫ ਹੋਣ ਨੂੰ ਕਿੰਨਾ ਟਾਈਮ ਹੋ ਗਿਆ ਜੀ? ਕਈ ਤਾਂ ਭੁੱਲ ਵੀ ਗਏ ਵੀ ਸਾਡਾ ਬਿੱਲ ਹੀ ਨਹੀਂ ਆਇਆ ਕਦੇ, ਠੀਕ ਹੈ। ਔਰ ਜਿੰਨਾ ਨੌਕਰੀਆਂ ਪੰਜਾਬ 'ਚ ਭਗਵੰਤ ਮਾਨ ਸਰਕਾਰ ਦੇ ਰਹੀ ਹੈ, ਮੈਨੂੰ ਕੋਈ ਦੱਸਿਓ ਔਨ ਰਿਕਾਰਡ ਜੀ। ਕਈ ਡਿਪਾਰਟਮੈਂਟ ਤਾਂ ਐਸੇ ਨੇ ਕਿ ਜਿਹਦੇ ਵਿੱਚ ਰਿਟਾਇਰਮੈਂਟ ਹੁੰਦੀ ਜਾ ਰਹੀ ਹੈ, ਕੋਈ ਭਰਤੀ ਕੀਤਾ ਹੀ ਨਹੀਂ, ਚਾਹੇ ਪਟਵਾਰੀ ਨੇ। ਪੰਜਾਬ ਪੁਲਿਸ ਦੇ ਵਿੱਚ ਕਿੰਨੀਆਂ ਪੋਸਟਾਂ, ਇੱਕ ਇੱਕ ਥਾਣੇ 'ਚ ਮੁਲਾਜ਼ਮ 50 ਚਾਹੀਦੇ ਨੇ ਤੇ ਮੁਲਾਜ਼ਮ ਨੇ ਉੱਥੇ 15 ਜੀ। ਕਮੀ ਹੈ ਮੁਲਾਜ਼ਮਾਂ ਦੀ।
ਹੁਣ ਹੋ ਰਹੀ ਹੈ ਭਰਤੀ, ਕਰ ਰਹੇ ਹੋ ਹੁਣ?
ਹੋ ਰਹੀ ਹੈ ਜੀ, ਬਿਲਕੁਲ ਹੋ ਰਹੀ ਹੈ ਜੀ। ਹਰੇਕ ਸਾਲ 2500 ਦਾ ਰੈਗੂਲਰ ਭਰਤੀ ਹੋ ਰਹੀ ਹੈ। ਇੱਕ 10,000 ਭਰਤੀ ਸਪੈਸ਼ਲ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਸਪੈਸ਼ਲ ਉਹਦਾ ਪਲਾਨ ਕਰਕੇ ਉਹ ਤਿਆਰ ਕੀਤਾ ਤਾਂ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਸਕਣ। ਅਸੀਂ ਹੁਣ ਇੱਕ ਪ੍ਰੋਗਰਾਮ ਕਰਾਂਗੇ ਨਾਭਾ ਹਲਕੇ ਦੇ ਵਿੱਚ, ਜਿੰਨੇ ਪੰਜਾਬ ਦੇ ਵਿੱਚ ਸਰਕਾਰੀ ਡਿਪਾਰਟਮੈਂਟ ਆ, ਜਿੰਨੀਆਂ ਨਵੀਆਂ ਭਰਤੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਟਾਈਮ, ਸਭ ਨੂੰ ਇਕੱਠੇ ਕਰਕੇ ਸਨਮਾਨਿਤ ਕਰਾਂਗੇ ਉਹਨਾਂ ਨੂੰ। ਨਾਲੇ ਪਤਾ ਵੀ ਲੱਗ ਜੂ ਨਾਭੇ ਨੂੰ, ਨਾਲੇ ਪੰਜਾਬ ਨੂੰ ਭਾਈ ਕਿੰਨੀਆਂ ਨੌਕਰੀਆਂ ਮਿਲੀਆਂ ਨੇ। ਔਰ ਇਹ ਚੈਲੰਜ ਹੈ ਜੀ ਕਿ ਕਿਸੇ ਵੀ ਬੱਚੇ ਨੇ ਨੌਕਰੀ ਲਈ ਐਮਐਲਏ ਨੂੰ, ਮਿਨਿਸਟਰ ਨੂੰ ਜਾਂ ਸੀਐਮ ਸਾਹਿਬ ਤੱਕ ਕਿਸੇ ਨੇ 1 ਰੁਪਈਆ ਦਿੱਤਾ ਹੋਵੇ ਨਾ ਜੀ, ਜੋ ਮਰਜ਼ੀ ਸਜ਼ਾ ਲਾ ਦਿਓ ਜੀ, ਠੀਕ ਹੈ ਨਾ। ਫ੍ਰੀ ਆਫ ਕਾਸਟ ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ। ਇੱਕ ਬੱਚੀ ਮਿਲੀ, ਕਹਿੰਦੀ ਐਮਐਲਏ ਸਾਹਿਬ ਤੁਹਾਡਾ ਧੰਨਵਾਦ, ਨੌਕਰੀ ਮਿਲ ਗਈ। ਮੈਂ ਕਿਹਾ ਬੇਟਾ ਕਿਹੜੇ ਡਿਪਾਰਟਮੈਂਟ 'ਚ? ਕਹਿੰਦੀ ਮੈਂ ਸਬ ਇੰਸਪੈਕਟਰ ਭਰਤੀ ਹੋਈ ਹਾਂ ਜੀ, ਨਾਭੇ ਤੋਂ ਹਾਂ ਜੀ, ਜੇ ਕਹੋ ਤੁਹਾਨੂੰ ਮਿਲਾ ਦਿਆਂਗੇ ਜੀ। ਮੈਂ ਕਿਹਾ ਪੁੱਤ ਬਾਪੂ ਤੁਹਾਡਾ ਕੀ ਕਰਦਾ? ਕਹਿੰਦੀ ਬਾਪੂ ਮੇਰਾ ਲਾਉਂਦਾ ਰੇਹੜੀ ਜੀ। ਤੇ ਮੈਂ ਕਿਹਾ ਵੀ ਘਰ ਤੁਹਾਡਾ? ਕਹਿੰਦੀ ਘਰੇ ਬਸ ਵਾਸ਼ਰੂਮ ਦੇ ਬਾਹਰ ਪੱਲੀ ਲਾਈ ਹੋਈ ਹੈ ਜੀ। ਮੈਂ ਕਿਹਾ ਨੌਕਰੀ? ਕਹਿੰਦੀ ਨੌਕਰੀ ਮਿਹਨਤ ਕੀਤੀ ਐਮਐਲਏ ਸਾਹਿਬ, ਨੌਕਰੀ ਸਰਕਾਰ ਨੇ ਦੇ ਦਿੱਤੀ। ਮੈਂ ਕਿਹਾ ਕੋਈ ਪੈਸਾ? ਕਹਿੰਦੀ ਕੋਈ ਪੈਸਾ ਨਹੀਂ। ਉਹ ਡੱਬਾ ਲੈ ਕੇ ਆਈ ਭਾਜੀ, ਕਈ ਵਾਰੀ ਅੱਖਾਂ 'ਚ ਪਾਣੀ ਆਉਂਦਾ। ਉਹ ਡੱਬਾ ਲੈ ਕੇ ਆਈ, ਉਹ ਡੱਬੇ ਦੇ ਵਿੱਚ ਬਰਫੀ ਦੇ 10 ਪੀਸ ਸੀਗੇ। ਉਹ ਹੈ ਭਾਵੇਂ ਇੰਨੀ ਕੁ ਸੀਗੀ ਪਾਈਆ, ਪਰ ਉਹ 'ਚ ਇੱਕ ਭਾਵਨਾ ਸੀਗੀ ਉਹਦੀ, ਉਹ ਧੰਨਵਾਦ ਕਰਨ ਆਈ ਸੀ ਸਰਕਾਰ ਦਾ, ਠੀਕ ਹੈ ਨਾ। ਇਹਨਾਂ ਦੇ ਟਾਈਮ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਜੀ, ਬਿਨਾਂ ਪੈਸੇ ਤੋਂ ਨਾ ਅਕਾਲੀ ਦਲ 'ਚ ਨਾ ਕਾਂਗਰਸ 'ਚ ਕੋਈ ਨੌਕਰੀ ਨਹੀਂ ਸੀ ਮਿਲਦੀ, ਹੁਣ ਮਿਲਦੀ ਹੈ ਸਾਰਿਆਂ ਨੂੰ ਜੀ।
ਠੀਕ ਹੈ। ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ 'ਚ ਕੁਝ ਘੰਟੇ ਬਾਕੀ ਨੇ, ਕੀ ਲੱਗਦਾ, ਤੁਸੀਂ ਵੀ ਚੋਣ ਪ੍ਰਚਾਰ ਕੀਤਾ, ਕਿਵੇਂ ਦੇ ਰਿਜ਼ਲਟ ਕਿਵੇਂ ਦੇ ਰਹਿਣ ਵਾਲੇ ਨੇ?
ਆਮ ਆਦਮੀ ਪਾਰਟੀ ਕੱਲ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਤਰਨਤਾਰਨ ਚੋਣ ਜਿੱਤ ਰਹੀ ਹੈ ਜੀ। ਪਹਿਲਾਂ ਵੀ ਬਾਈ ਇਲੈਕਸ਼ਨ, ਚਾਹੇ ਜਲੰਧਰ ਦੀ ਲਾ ਲਓ, ਚਾਹੇ ਚਾਰ ਉਪ ਚੋਣਾਂ ਹੋਈਆਂ, ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਇੱਕ ਇੱਧਰ ਹੁਸ਼ਿਆਰਪੁਰ ਹੋਈ ਸੀਗੀ ਜੀ, ਚੱਬੇਵਾਲ ਸੀਗਾ, ਉਹਨਾਂ ਦੀ ਸੀਟ ਖਾਲੀ ਹੋਈ ਸੀਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੁਧਿਆਣੇ ਹੋਈ ਇੱਕ, ਉਸ ਤੋਂ ਬਾਅਦ ਅੱਜ ਕੱਲ ਤਰਨਤਾਰਨ ਦੀ ਰਿਜ਼ਲਟ ਆਉਣਾ ਜੀ। ਸਾਰੀ ਆਮ ਆਦਮੀ ਪਾਰਟੀ ਜਿੱਤੀ ਹੈ ਜੀ, ਠੀਕ ਹੈ ਜੀ। ਉਹ ਕਿਉਂ? ਕਿਉਂਕਿ ਲੋਕ ਇਸ ਗੱਲ ਤੋਂ ਖੁਸ਼ ਨੇ ਵੀ ਸਰਕਾਰ ਬਹੁਤ ਹੀ ਅੱਛਾ ਕੰਮ ਕਰ ਰਹੀ ਹੈ। ਬਹੁਤ ਸਾਰੇ ਲੋਕਾਂ ਦੇ ਗਿਲੇ ਸ਼ਿਕਵੇ ਵੀ ਹੋਣਗੇ ਬਈ ਮੇਰਾ ਆਹ ਕੰਮ ਨਹੀਂ ਹੋਇਆ, ਮੇਰਾ ਕੰਮ ਨਹੀਂ। ਦੇਖੋ, ਕੰਮ ਹੋਣੇ ਸ਼ੁਰੂ ਹੋ ਗਏ ਹੁਣ, ਬਾਏ ਨੰਬਰ ਜਿਵੇਂ ਜਿਵੇਂ ਲੱਗਦਾ ਜਾਊਗਾ ਨੌਕਰੀਆਂ ਮਿਲਦੀਆਂ ਜਾਣਗੀਆਂ। ਪ੍ਰਾਈਵੇਟ ਤੁਸੀਂ ਆਪ ਦਾ ਕੋਈ ਪ੍ਰਾਈਵੇਟ ਕੰਮ ਕਰ ਲਓ, ਸਰਕਾਰ ਤੁਹਾਨੂੰ ਲੋਨ ਦੇ ਰਹੀ ਹੈ, ਤੁਹਾਨੂੰ ਸਬਸਿਡੀ ਦੇ ਰਹੀ ਹੈ, ਠੀਕ ਹੈ। ਜਿਹੜੇ ਬੱਚੇ ਕੈਨੇਡਾ ਜਾਂਦੇ ਸੀ ਨਾ, ਉਹਨਾਂ ਦਾ ਰੁਝਾਨ ਘਟ ਗਿਆ, ਹੁਣ ਇੱਥੇ ਹੀ ਆਪਣਾ ਕੰਮ ਕਾਰ ਕਰਨ ਲੱਗ ਗਏ।
ਬਿਲਕੁਲ, ਅਕਾਲੀ ਕਾਂਗਰਸੀ ਕਹਿੰਦੇ ਨੇ ਕਿ ਧੱਕਾ ਬਹੁਤ ਕਰਿਆ ਆਮ ਆਦਮੀ ਪਾਰਟੀ ਨੇ ਤਰਨ ਤਾਰਨ ਚ, ਉੱਥੇ ਬੂਥ ਕਿਤੇ ਨਾ ਕਿਤੇ ਬੂਥਾਂ ਤੇ ਕਬਜ਼ੇ ਵੀ ਕੀਤੇ ਗਏ ਨੇ, ਇੱਥੋਂ ਤੱਕ ਕਹਿ ਰਹੇ ਨੇ।
ਉਹ ਤਾਂ ਜੋ ਮਰਜ਼ੀ ਕਹੀ ਜੇ, ਕਹਿਣ ਨੂੰ ਥੋੜਾ ਪੈਸੇ ਲੱਗਦੇ ਨੇ ਜੀ, ਉਹ ਤਾਂ ਜੋ ਮਰਜ਼ੀ ਕਹਿ ਦਿਓ ਜੀ। ਜਿਹੜਾ ਕੰਮ ਪਾਸੋਂ ਮੇਰੀ ਹਾਜ਼ਰੀ ਦੇ ਵਿੱਚ ਪਾਸੋਂ ਇਲੈਕਸ਼ਨ ਹੋਈ ਹੈ ਜੀ ਨਗਰ ਪੰਚਾਇਤ ਦੀ, ਔਰ ਪਿਛਲੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਸਾਰਾ ਸੁਪੜਾ ਸਾਫ਼ ਕਰਤਾ ਜਦੋਂ ਪਹਿਲੀ ਵਾਰ ਇਲੈਕਸ਼ਨ ਹੋਈ ਹੈ। ਫਿਰ ਸਾਧੂ ਧਰਮਸੋਤ ਸੀਗਾ, ਸਾਰੇ ਐਮਸੀ ਧੱਕੇ ਨਾਲ ਆਪਦੇ ਜਿਤਾ ਲਏ। ਹੁਣ ਇਲੈਕਸ਼ਨ ਹੋਈ ਹੈ ਜੀ ਪਾਸੋਂ, ਪਿਛਲੇ ਸਾਲ ਹੋ ਕੇ ਹਟੀ ਆ, ਸਾਡਾ ਇੱਕ ਬੰਦਾ 2 ਵੋਟਾਂ ਨਾਲ ਹਾਰਿਆ, ਇੱਕ ਬੰਦਾ 7 ਵੋਟਾਂ ਨਾਲ ਹਾਰਿਆ ਜੀ। ਮੈਨੂੰ ਕਹਿੰਦੇ ਦੱਸੋ ਕੀ ਕਰਨਾ, ਮੈਂ ਕਿਹਾ ਜੋ ਸੰਗਤ ਦਾ ਫੈਸਲਾ ਆ ਗਿਆ ਮਨਜ਼ੂਰ ਹੈ ਜੀ, ਅਸੀਂ ਨਹੀਂ ਕੁਝ ਵੀ ਕਰਨਾ ਜੀ, ਠੀਕ ਹੈ ਜੀ। ਔਨ ਮੈਰਿਟ ਇਲੈਕਸ਼ਨ ਹੋਈ ਹੈ ਜੀ। ਫਿਰ ਆ ਜਾਓ ਸਰਪੰਚੀ ਤੇ, ਇਹ ਪਹਿਲੀ ਵਾਰੀ ਹੋਇਆ ਕਿ ਵਿਧਾਨ ਸਭਾ ਨਾਭਾ ਦੇ 142 ਪਿੰਡਾਂ ਦੇ ਵਿੱਚੋਂ 42 ਪੰਚਾਇਤਾਂ ਸਰਬਸੰਮਤੀ ਨਾਲ ਬਣੀਆਂ ਨੇ, ਇਲੈਕਸ਼ਨ ਨਹੀਂ ਹੋਈ ਉੱਥੇ। ਇਹ ਤਾਂ ਆਪ ਧੜੇਬੰਦੀ ਪੈਦਾ ਕਰਦੇ ਸੀ ਵੀ ਲੜੋ ਲੋਕ ਡਾਂਗੋ ਡਾਂਗੀ ਹੋਣਗੇ।
ਤੁਸੀਂ ਕਹਿ ਰਹੇ ਹੋ ਕੋਈ ਧੱਕੇਸ਼ਾਹੀ ਬਿਲਕੁਲ ਨਹੀਂ।
ਮੈਂ ਤੁਹਾਨੂੰ ਗੱਲ ਦੱਸਦਾ ਅੰਦਰਲੀ, ਇਹ ਤਾਂ ਜਿਵੇਂ ਹੁਣ ਖੇਤ ਖਾਲੀ ਨੇ ਨਾ, ਵੀ ਇਹ ਸੋਚਦੇ ਸੀ ਵੀ ਕੋਈ ਬੰਦਾ ਬੰਦਾ ਆਇਆ ਨਹੀਂ, ਕੋਈ ਲੜ ਲੁੜ ਕੇ ਕੋਈ ਖੇਤ ਵੱਟ ਪਿੱਛੇ, ਕੋਈ ਮਿਣਤੀ ਪਿੱਛੇ ਵੀ ਐਤਕੀ ਖਾਲੀ ਜਿਹੀ ਆ ਕੰਮ, ਉਹ ਕਰੋ ਕੁਛ। ਇਹਨਾਂ ਦਾ ਇਹ ਟ੍ਰੈਂਡ ਹੁੰਦਾ ਸੀਗਾ ਜੀ ਵੀ ਲੜਾਓ ਲੋਕਾਂ ਨੂੰ ਆਪਸ ਦੇ ਵਿੱਚ, ਜੇ ਸਾਡੇ ਕੋਲੇ ਆਉਣਗੇ ਤਾਂ ਪੁਲਿਸ ਚ ਆਉਣਗੇ, ਤਾਂ ਫੋਨ ਫੋਨ ਕਰਕੇ ਤਾਂ ਕੁਛ ਬਣੂਗਾ। ਇਹਨਾਂ ਦੀ ਇਹ ਅਵਸਥਾ ਸੀਗੀ ਜੀ। ਆਮ ਆਦਮੀ ਪਾਰਟੀ ਜਦੋਂ ਦੀ ਆਈ ਆ, ਔਨ ਮੈਰਿਟ ਕੰਮ ਹੁੰਦੇ ਆ, ਸਭ ਨੂੰ ਸਮਝਾਈਦਾ। 42 ਪੰਚਾਇਤਾਂ ਸਰਬਸੰਮਤੀ ਨਾਲ ਬਣੀਆਂ, ਜਿੰਨੀਆਂ ਪੰਚਾਇਤਾਂ ਹੁਣ ਬਣੀਆਂ ਨੇ ਬਹੁਤ ਅੱਛਾ ਕੰਮ ਕਰ ਰਹੀਆਂ ਨੇ, ਸਭ ਨੂੰ ਨਾਲ ਲੈ ਕੇ ਚੱਲ ਰਹੇ ਆ, ਸਰਬਪੱਖੀ ਵਿਕਾਸ ਹੋ ਰਿਹਾ, ਸਰਬ ਧਰਮ ਦਾ ਸਨਮਾਨ ਕਰਦੇ ਆ, ਠੀਕ ਹੈ ਜੀ। ਕਿਸੇ ਲਈ ਮਨ ਦੇ ਵਿੱਚ ਕੋਈ ਹੈ ਨਹੀਂ ਜੀ, ਓਪਰਾਪਣ ਹੈ ਨਹੀਂ, ਹਰੇਕ ਨੂੰ ਸੀਨੇ ਨਾਲ ਲਾਈਦਾ, ਹਰੇਕ ਨੂੰ ਦਫ਼ਤਰ ਬੁਲਾਈਦਾ, ਚਾਹ ਪਿਲਾਈਦੀ ਆ ਸ਼ੱਕਰ ਵਾਲੀ, ਤੇ ਵਧੀਆ ਕੰਮ ਕਰ ਕਰਕੇ ਭੇਜੀਦਾ ਜੀ।
ਬਿਲਕੁਲ। ਬਾਕੀ ਰਿਜ਼ਲਟ ਦੀ ਗੱਲ ਚੱਲਦੀ ਸੀ, ਕੀ ਲੱਗਦਾ ਮੁਕਾਬਲਾ ਕਿਸ ਪਾਰਟੀ ਨਾਲ ਉੱਥੇ, ਕਾਂਗਰਸ ਨਾਲ ਲੱਗਦਾ ਜਾਂ ਅਕਾਲੀ ਦਲ ਨਾਲ ਲੱਗਦਾ?
ਕਾਂਗਰਸ ਤਾਂ ਨਿਬੜ ਲਿਆ ਕੰਮ ਜੀ। ਰਾਜਾ ਵੜਿੰਗ ਕਹਿੰਦਾ ਇੱਕ ਗਰੀਬ ਜਿਹਾ ਇੱਕ ਵਿਚਾਰਾ ਕੰਮ ਕਰਦਾ ਕਾਲਾ ਜਿਹਾ, ਉਹਨੂੰ ਚੱਕ ਕੇ ਕਾਂਗਰਸ ਨੇ ਗ੍ਰਹਿ ਮੰਤਰੀ ਲਾਤਾ, ਯਾਨੀ ਕਿ ਸਰਦਾਰ ਬੂਟਾ ਸਿੰਘ ਜੀ। ਦੇਖੋ ਕਾਂਗਰਸ ਦੀ ਮੈਂਟੈਲਿਟੀ ਵੀ ਗਰੀਬ ਜਾਂ ਕਾਲਾ ਜਿਹਾ ਵੀ ਉਹ ਵਿਚਾਰੇ ਕਰਕੇ ਲਿਆ ਸੀ ਗ੍ਰਹਿ ਮੰਤਰੀ ਜੀ। ਸਰਦਾਰ ਬੂਟਾ ਸਿੰਘ ਜੀ ਕੋਲੇ ਲਿਆਕਤ ਸੀਗੀ, ਬੇਸ਼ੱਕ ਉਹ ਮਜ਼੍ਹਬੀ ਸਿੰਘ ਸੀਗੇ, ਉਹਨਾਂ 'ਚ ਲਿਆਕਤ ਸੀਗੀ, ਤਾਂ ਕਰਕੇ ਉਹ ਗ੍ਰਹਿ ਮੰਤਰੀ ਬਣੇ ਦੇਸ਼ ਦੇ। ਇਹਨਾਂ ਦੇ ਅੰਦਰ ਤਾਂ ਇਹ ਚੱਲਦਾ ਜੀ, ਇਹ ਹਾਲੇ ਵੀ ਸਾਨੂੰ ਕਾਲਾ ਜਾਂ ਗਰੀਬ ਜਾਂ ਵਿਚਾਰਾ ਜਿਹਾ ਦੱਸੀ ਜਾਂਦੇ ਆ। ਉਹ ਮਹਾਰਾਜ, ਅੱਜ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਐਸਸੀ ਹੈ ਜੀ। ਇਹ ਮਹਾਰਾਜ ਪੰਜਾਬ ਦੇ ਵਿੱਚ, ਠੀਕ ਹੈ ਨਾ, ਅੱਜ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਆਬਾਦੀ ਐਸਸੀਆਂ ਦੀ ਪੰਜਾਬ ਦੇ ਵਿੱਚ ਹੈ ਜੀ। ਇਹ ਕਿੱਥੇ ਤੁਰੇ ਫਿਰਦੇ ਨੇ ਜੀ? ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਪਾ ਕੇ ਤੁਹਾਡੇ ਸਿਰ ਤੇ ਤਾਜ ਸਜਾਏ, ਅੱਜ ਤੁਹਾਨੂੰ ਕਾਲੇ ਜਿਹੇ ਲੱਗਣ ਲੱਗ ਗਏ, ਹੈਂ, ਗਰੀਬ ਜਿਹੇ ਲੱਗਣ ਲੱਗ ਗਏ। ਇਹਨਾਂ ਦੀ ਤਾਂ ਇਹ ਮੈਂਟੈਲਿਟੀ ਹੈ, ਕਾਂਗਰਸ ਤਾਂ ਹੋ ਗਈ ਖਤਮ।
ਯਾਨੀ ਕਿ ਇਹ ਬਿਆਨ ਬਹੁਤ ਮਾਇਨੇ ਰੱਖਦਾ।
ਇੱਕ ਕਹਾਵਤ ਨਹੀਂ ਵੀ ਇੱਕ ਅਨਾਰ 100 ਬਿਮਾਰ, ਇਦਾਂ ਦੀ ਕੋਈ ਹੈ। ਇਹ ਤਾਂ ਹਰੇਕ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਜੀ। ਚੰਨੀ ਕਹਿੰਦਾ ਮੈਂ ਬਣ ਜਾ, ਵੜਿੰਗ ਕਹਿੰਦਾ ਮੈਂ ਬਣ ਜਾ, ਬਾਜਵਾ ਕਹਿੰਦਾ ਮੈਂ ਬਣ ਜਾ, ਸਿੱਧੂ ਕਹਿੰਦਾ ਪਿੱਛੇ ਹਟੋ, ਨੰਬਰ ਤਾਂ ਮੇਰਾ। ਇਹ ਤਾਂ ਉਹ ਲੜਾਈ ਲੜ ਰਹੇ ਆ। ਅਕਾਲੀ ਦਲ ਦਾ ਤਾਂ ਕਹਿਣਾ ਹੀ ਕਿਆ ਜੀ, ਹੈਂ ਜੀ, ਉਹਨਾਂ ਦਾ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਕੌਣ ਕਿੱਥੇ ਆ ਜੀ, ਫਾੜੋ ਫਾੜੀ ਹੋਇਆ ਪਿਆ ਕੰਮ ਜੀ ਸਾਰਾ। ਹੁਣ ਰਹਿ ਗਈ ਆਮ ਆਦਮੀ ਪਾਰਟੀ ਦੀ ਗੱਲ। ਆਮ ਆਦਮੀ ਪਾਰਟੀ ਅਸੂਲਾਂ ਵਾਲੀ ਪਾਰਟੀ ਹੈ। ਆਮ ਆਦਮੀ ਪਾਰਟੀ ਹਰੇਕ ਦਾ ਸਤਿਕਾਰ ਕਰਦੀ ਹੈ। ਜਿੰਨੇ ਅਸੀਂ ਕੰਮ ਕਰ ਰਹੇ ਹਾਂ ਔਨ the merit, ਅਸੀਂ ਲਿਖ ਕੇ ਲਾਵਾਂਗੇ ਹੁਣ ਪਿੰਡਾਂ 'ਚ ਵੀ ਕਿਹੜੇ ਕਿਹੜੇ ਕੰਮ ਕੀਤੇ ਨੇ। ਅੱਜ ਰਾਮਗੜ੍ਹ ਬੌੜਾ ਪਿੰਡ ਦੇ ਵਿੱਚ 70 ਲੱਖ ਦੀ ਗ੍ਰਾਂਟ ਦੇ ਉਦਘਾਟਨ ਕੀਤੇ ਆ ਜੀ। ਆਹ ਸਰਪੰਚ ਸਾਹਿਬ ਖੜ੍ਹੇ ਨੇ ਕੁਲਦੀਪ ਸਿੰਘ, ਆਹ ਬਜ਼ੁਰਗ ਖੜ੍ਹੇ ਨੇ ਪਿੰਡ ਦੇ, ਪੁੱਛ ਕੇ ਦੇਖੋ ਕਦੇ ਕੋਈ ਐਮਐਲਏ ਮੰਤਰੀ ਆਇਆ ਜੀ 70 ਲੱਖ ਦੇ ਉਦਘਾਟਨ ਕਰਨ ਇੱਕ ਦਿਨ 'ਚ ਕਰਨ ਇੱਥੇ? ਇਹ ਤੇ 70 ਰੁਪਈਏ ਨਹੀਂ ਦਿੱਤੇ ਜੀ, ਉਲਟਾ ਨਜਾਇਜ਼ ਕਬਜ਼ੇ ਕਰੀ ਫਿਰਦੇ ਆ। ਜਦੋਂ ਆਏ ਉਹ ਛਡਾਉਣ ਜ਼ਮੀਨ ਜੀ ਤੇ ਡਾਂਗੋ ਉਹਨਾਂ ਨੂੰ ਡਾਂਗਾਂ ਲੈ ਕੇ ਪੈ ਗਏ ਜੀ, ਗਲ ਪੈ ਗਏ ਸਾਡੇ ਸਰਪੰਚ ਸਾਹਿਬ ਦੇ ਵੀ। ਤਾਂ ਇੱਕ ਤਾਂ ਨਜਾਇਜ਼ ਕਬਜ਼ੇ ਵਾਲਿਆਂ ਨੂੰ ਮੈਂ ਦੱਸਣਾ ਹੁਣ ਤੁਹਾਡੇ ਚੈਨਲ ਜ਼ਰੀਏ, ਇੱਕ ਇੱਕ ਇੰਚ ਛਡਾਵਾਂਗੇ ਜੀ। ਅਗਰ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਫੜ ਕੇ ਜੇਲ੍ਹ 'ਚ ਬੰਦ ਕਰਾਂਗੇ ਜੀ, ਠੀਕ ਹੈ ਨਾ। ਨਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਇਹ ਵਾਰਨਿੰਗ ਹੈ ਜੀ। ਇਹ ਪੰਚਾਇਤ ਦੀ ਜਗ੍ਹਾ ਹੈ ਜੀ, ਇਹ ਪਿੰਡ ਦੀ ਪੰਚਾਇਤ ਦੀ ਜਗ੍ਹਾ, ਇਹਦਾ ਹੱਕ ਜਿਹੜਾ ਪੰਚਾਇਤ ਦਾ ਬਣਦਾ ਜੀ, ਉਹ ਬੰਦਿਆਂ ਵਾਂਗੂ ਛੱਡ ਦਿਓ, ਠੀਕ ਹੈ ਜੀ। ਤੇ ਜਿੰਨੀ ਡਿਵੈਲਪਮੈਂਟ ਦੇ ਕੰਮ ਨੇ, ਜਿੰਨੀਆਂ ਸੜਕਾਂ ਦੀ ਹੁਣ ਗੱਲ ਆਈ ਹੈ ਮੇਰੇ ਨੋਟਿਸ ਦੇ ਵਿੱਚ, ਅਸੀਂ ਸਾਰਿਆਂ ਦਾ ਪਿੰਡ ਦੇ ਵਿੱਚ ਮੇਰੇ ਕੋਲ ਆਇਓ, ਅਸੀਂ ਇੱਕ ਨਾ ਫਾਈਲ ਬਣਾਈ ਹੋਈ ਹੈ, ਹਰੇਕ ਪਿੰਡ ਦਾ ਇੱਕ ਪੋਰਟਲ ਬਣਾਇਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਕਿੰਨੀਆਂ ਗਲੀਆਂ ਨੇ, ਡਿਵੈਲਪਮੈਂਟ ਦੇ ਕੰਮ ਕਿੱਥੇ ਖੜ੍ਹੇ ਨੇ, ਕਿੰਨੀ ਕੁ ਇਨਕਮ ਆ ਪਿੰਡ ਦੀ, ਕਿੰਨੀ ਕੁ ਆਪਾਂ ਨੂੰ ਗ੍ਰਾਂਟ ਚਾਹੀਦੀ ਆ, ਕਿੰਨੇ ਲੋਕ ਨੇ, ਕਿੰਨੇ ਪੜ੍ਹੇ ਲਿਖੇ ਨੇ, ਕਿੰਨੇ ਅਨਪੜ੍ਹ ਨੇ, ਕਿੰਨੇ ਮਰਦ ਨੇ, ਕਿੰਨੀਆਂ ਔਰਤਾਂ ਨੇ, ਕਿੰਨੇ ਪ੍ਰਾਈਵੇਟ ਨੇ, ਕਿੰਨੇ ਸਰਕਾਰੀ, ਸਾਰਾ ਡਾਟਾ ਬਣਾਇਆ ਪਿਆ ਜੀ। ਇਹ ਮੈਨੂੰ ਸ਼ੌਕ ਹੈ ਕਿਉਂਕਿ ਮੈਂ ਕੈਨੇਡਾ ਵਰਗਾ ਮੁਲਕ ਛੱਡ ਕੇ ਆਇਆ, ਜਿੱਥੇ 15 ਸਾਲ ਹਰੇਕ ਜਾਣ ਨੂੰ ਕਾਹਲਾ ਕੈਨੇਡਾ 'ਚ। ਮੈਂ ਮੁਲਕ ਛੱਡ ਕੇ ਆਇਆ ਜੀ ਕਿ ਆਪਾਂ ਪੰਜਾਬ ਦੀ ਸੇਵਾ ਕਰੀਏ। ਸਾਡੇ ਅੰਦਰ ਅੱਗ ਹੈ ਜੀ, ਸਾਡੇ ਅੰਦਰ। ਮੈਨੂੰ ਤੁਸੀਂ ਦੱਸਿਓ, ਮੈਂ ਐਮਐਲਏ ਹਾਂ ਜੀ, ਮੈਂ 2016 ਚ ਨਾਭਾ ਆਇਆ ਸੀਗਾ, 17 ਦੀ ਇਲੈਕਸ਼ਨ ਲੜੀ, ਹਾਰ ਗਏ, ਕੋਈ ਗੱਲ ਨਹੀਂ, ਲੜਾਈ ਲੜੀ, 22 ਦੇ ਵਿੱਚ ਸੰਗਤ ਨੇ ਪਿਆਰ ਦਿੱਤਾ, ਐਮਐਲਏ ਬਣ ਗਏ। ਮੈਂ ਅੱਜ ਵੀ ਕਿਰਾਏ ਦੇ ਮਕਾਨ ਤੇ ਰਹਿੰਦਾ ਜੀ। ਮੈਨੂੰ ਇਹ ਨਹੀਂ ਕਿ ਮੇਰੇ ਕੋਲ ਕੋਠੀ ਬਣੇ, ਇਹਨਾਂ ਕੋਲੇ ਇੱਕ ਕੋਠੀ ਥੋੜ੍ਹਾ ਜੀ ਆ। ਹੁਣ ਈਡੀ ਨੇ ਕਿੰਨੀਆਂ ਜ਼ਬਤ ਕੀਤੀਆਂ ਨੇ ਜੀ, ਠੀਕ ਹੈ ਨਾ? ਕਿੰਨਾ ਕੁਛ ਬਣਾਈ ਬੈਠੇ ਨੇ ਜੀ ਇਹ। ਔਰ ਆਪਣੀ ਜਿਹੜੀ ਮੇਰੀ ਤਨਖਾਹ 83,300 ਤਨਖਾਹ ਹੁੰਦੀ ਹੈ ਔਨ ਰਿਕਾਰਡ ਮੇਰੇ ਖਾਤੇ 'ਚ, ਉਹ ਤਨਖਾਹ ਗਰੀਬ ਦੀ ਬੱਚੀ ਦੇ ਵਿਆਹ ਤੇ, ਗਰੀਬ ਦੀ ਬੱਚੀ ਨੂੰ ਸਾਈਕਲ, ਉਹਦੀ ਫੀਸ ਭਰਨੀ, ਕਿਤਾਬਾਂ ਦਵਾਉਣੀਆਂ, ਕੋਈ ਵੀ ਮੇਰਾ ਭਰਾ ਕੋਈ ਦੁਖੀ ਆ ਜਾਵੇ, ਕਿਸੇ ਦਾ ਇਲਾਜ ਹੋਣ ਵਾਲਾ, ਠੀਕ ਹੈ ਜੀ, ਤੇ ਉਹਦੇ ਤੇ ਲਾਈ ਦੇ ਜੀ ਆਪਾਂ। ਇਹ ਰਾਜਨੀਤੀ ਥੋੜ੍ਹਾ ਜੀ, ਅਸੀਂ ਤਾਂ ਸੇਵਾ ਕਰ ਰਹੇ ਹਾਂ। ਇਹ ਕੰਮ ਜਿਹੜਾ ਪਹਿਲੀ ਵਾਰੀ ਪੰਜਾਬ 'ਚ ਹੋਇਆ ਕਿ ਪੋਲੀਟੀਕਲ ਜਮਾਤ ਦੇ ਵਿੱਚ ਐਸੇ ਐਮਐਲਏ ਚੁਣੇ ਗਏ ਜਿਨ੍ਹਾਂ ਨੇ ਇੱਕ ਨਵਾਂ ਰਿਕਾਰਡ ਸੈੱਟ ਕਰਤਾ ਜੀ। ਹੁਣ ਕਹਿਣ ਵਾਲੇ ਤਾਂ ਤੁਹਾਡੇ ਇੱਥੇ ਪੇਜ ਤੇ ਵੀ ਇਹ ਤਾਂ 3 ਲੱਖ ਦਾ ਡੀਜ਼ਲ ਖਾ ਗਿਆ ਜੀ ਇਹਦਾ ਸਾਈਕਲ। ਮੈਂ ਉਹਨੂੰ ਕਹਿਣਾ ਚਾਹੁੰਦਾ, ਭਰਾ ਮੇਰੇ ਖਾਤੇ 'ਚ ਆਉਂਦੀ ਤਨਖਾਹ, ਮੈਂ ਉੱਥੋਂ ਕਢਾ ਕੇ ਫਿਰ ਅੱਗੇ ਲਾਉਣਾ ਸਾਰੇ, ਠੀਕ ਹੈ ਨਾ? ਕਹਿਣ ਵਾਲੇ ਤਾਂ ਬੜਾ ਕੁਝ ਕਹਿਣਗੇ ਕਿੱਥੇ ਗਿਆ ਸਾਈਕਲ। ਹੁਣ ਸਾਈਕਲ ਤੇ ਇੰਨਾ ਕੰਮ ਜਿਹੜਾ ਜੀ ਰੋਜ਼ ਰੋਜ਼ ਥੋੜ੍ਹਾ ਹੁੰਦਾ ਜੀ। ਸਵੇਰੇ ਜਾਈਦਾ, ਮੈਂ ਤੇ ਮੇਰੇ ਘਰ ਵਾਲੀ ਰੋਜ਼ ਜਾਂਦੇ ਹਾਂ ਜਿੰਮ ਜੀ, ਘੰਟਾ ਡੇਢ ਘੰਟਾ ਲਾਈਦਾ ਜੀ, ਵਧੀਆ। ਔਰ ਜਿੰਨੀ ਤੁਹਾਡੀ ਸਿਹਤ ਚੰਗੀ ਹੈ, ਜਿੰਨੇ ਤੁਸੀਂ ਤੰਦਰੁਸਤ ਹੋ, ਕੰਮ ਉਨੇ ਹੀ ਵਧੀਆ ਕਰੋਗੇ ਤੁਸੀਂ। ਇਹਨਾਂ ਤੋਂ ਤੁਰਿਆ ਜਾਂਦਾ ਨਹੀਂ, ਗੱਲਾਂ ਕਰਦੇ ਨੇ ਏਡੀ ਏਡੀਆਂ, ਕਮੈਂਟੋਂ ਤੇ ਕਮੈਂਟ ਕਰਦੇ ਨੇ ਜੀ। ਤੇ ਉਹ ਸਮਾਂ ਹੁਣ ਨਿਕਲ ਗਿਆ, ਲੋਕ ਸਿਆਣੇ ਹੋ ਗਏ, ਨਵੀਂ ਪੀੜ੍ਹੀ ਆ ਗਈ, ਨਵੇਂ ਨੌਜਵਾਨ ਬੱਚੇ ਆ ਗਏ ਆ। ਪੁਰਾਣੇ ਬਜ਼ੁਰਗਾਂ ਨੂੰ, ਸਾਡੇ ਵੀ ਬਜ਼ੁਰਗ ਸੀ, ਕਾਂਗਰਸ ਕਾਂਗਰਸ ਐਂ ਕਰੀ ਜਾਂਦੇ ਹੁੰਦੇ ਸੀਗੇ ਜੀ, ਉਹ ਵੀ ਹੁਣ ਭੁੱਲ ਭੱਲ ਗਏ ਸਾਰਾ ਕੁਝ। ਨਵੀਂ ਪੀੜ੍ਹੀ ਜਿਹੜੀ ਆ ਨਾ, ਉਹਨੂੰ ਪਤਾ ਲੱਗ ਗਿਆ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਸਾਡੇ ਪਿੰਡਾਂ ਦੇ ਬੱਚੇ ਜਿਹੜੇ ਆ ਉਹ ਬਾਹਰਲੇ ਮੁਲਕਾਂ ਚਲੇ ਗਏ, ਅਮਰੀਕਾ ਚਲੇ ਗਏ, ਕੈਨੇਡਾ ਚਲੇ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਇਹ ਮੁਲਕ ਸਾਡੇ ਤੋਂ ਬਾਅਦ ਆਜ਼ਾਦ ਹੋ ਕੇ ਐਡਾ ਡਿਵੈਲਪਮੈਂਟ ਕਰ ਸਕਦੇ, ਫਿਰ ਅਸੀਂ ਕਿਉਂ ਨਹੀਂ ਕਰ ਸਕਦੇ? ਇਹ ਫਰਕ ਪੈ ਗਿਆ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਫਰਕ ਪੈ ਗਿਆ। ਔਰ ਪੰਜਾਬ ਦੇ ਵਿੱਚ ਇਹ ਫਰਕ ਪੈ ਗਿਆ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਪਾਰਟੀ ਸਰਕਾਰ ਆਈ ਆ ਜੀ, ਕਾਂਗਰਸ ਅਕਾਲੀ, ਠੀਕ ਹੈ ਜੀ, ਇਹਨਾਂ ਕੋਲੇ ਤਾਂ ਕੋਈ ਲੈਣ ਦੇਣ ਨੂੰ ਕੋਈ ਗੱਲ ਹੀ ਨਹੀਂ ਜੀ। ਹੋਰ ਕੋਈ ਹੈ ਤਾਂ ਇਹਨਾਂ ਨੇ ਕੋਈ ਨਾ ਕੋਈ ਟੋਟਕਾ ਛੱਡੀ ਰੱਖਦੇ ਆ ਜੀ ਵੀ ਅਸੀਂ ਸੁਰਖੀਆਂ 'ਚ ਬਣੇ ਰਹੀਏ, that's it, ਇੱਥੋਂ ਤੱਕ ਸੀਮਤ ਆ ਕੰਮ ਜੀ।
ਬਿਲਕੁਲ ਜੀ। ਸੋ ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੋ ਵਿਕਾਸ ਕਾਰਜਾਂ ਦੇ ਉਦਘਾਟਨ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਸਾਫ਼ ਸੁਥਰੀ ਰਾਜਨੀਤੀ ਹੋ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਵਧੀਆ ਤਰੀਕੇ ਨਾਲ ਪਿੰਡਾਂ ਦੇ ਵਿਕਾਸ ਕਾਰਜ ਕੀਤੇ ਜਾਣਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.